ਕਈ ਕਹਿੰਦੇ ਆ ਯਾਰ ਵੀ ਦੋ ਚਾਰ ਮੈਸਾਂ 'ਚ ਨਹੀਂ ਕੁਝ ਬਚਦਾ ਯਾਰ, ਜੇ ਕੰਮ ਕਰਨਾ ਤਾਂ ਚੰਗੇ ਤਰੀਕੇ ਨਾਲ ਕਰੋ।
ਨਹੀਂ, 10-15 ਤਾਂ ਰੱਖੋ ਨਾ ਫਿਰ।
10-15, ਅੱਛਾ, ਜ਼ਰੂਰੀ ਹੈ, ਮਤਲਬ ਜੇ ਆਪਾਂ ਪ੍ਰੋਫਿਟ ਕੱਢਣਾ ਵੀ 10 ਤੋਂ 15 ਮੱਝਾਂ ਆਪਣੇ ਕੋਲ ਜ਼ਰੂਰੀ ਹੈ।
ਉਹ ਪੰਜ ਚਾਰ ਡੰਗਰ ਸੂਣ ਵਾਲੇ ਹੋਣ।
ਵੀ ਪ੍ਰੋਫਿਟ ਜੇ ਆਪਾਂ 15 ਤੋਂ 20 ਮੱਝਾਂ ਵੀ ਰੱਖਦੇ ਆਂ, ਕਿੰਨੇ ਵਰਕਰਾਂ ਦੀ ਲੋੜ ਪੈਂਦੀ ਹੈ, ਕਿੰਨਾ ਕੁ ਪ੍ਰੋਫਿਟ ਨਿਕਲਦਾ, ਖਰਚਾ ਕਿੰਨਾ ਕੁ ਆਉਂਦਾ?
ਯਾਰ 15।
ਆਪਣੇ ਉਰੇ ਨੌਕਰ ਹੈਗਾ ਕੋਈ?
ਨਾ, ਆਪਾਂ ਨਹੀਂ ਰੱਖਿਆ ਕਦੇ, ਨਾ ਰਹਿੰਦਾ ਆਪਣੇ ਕੋਲ, ਨਾ ਅਸੀਂ ਰੱਖਣ ਦੀ ਕਦੇ ਸੋਚੀ ਨਹੀਂ। ਆ ਤੁਹਾਡੇ ਵਾਂਗ ਹੈ ਜਿਵੇਂ ਤੁਸੀਂ ਕੰਮ ਕਰਦੇ ਹੋ।
ਵੀ ਨਾ ਆਪਣੇ ਕੋਲ ਰਹਿੰਦਾ ਨਾ ਆਪਾਂ ਰੱਖਣਾ।
ਤੇ ਡੰਗਰਾਂ ਦੀ ਲੋੜ ਹੈ।
ਮੈਂ ਯਾਰ ਦੇਖਿਆ ਬੰਦੇ ਸਾਰੇ ਹੀ ਬਹੁਤ ਤੱਤੇ ਆ ਉਰੇ, ਇੱਕ ਤੋਂ ਇੱਕ ਬੰਦੇ ਤੱਤੇ ਆ।
ਇਹ ਤਾਂ ਪੂਰਾ ਐਨ ਕੰਮ ਆ।
ਤੇ ਕੈਨੇਡਾ ਕਨੂਡਾ ਵਾਲਾ ਕੋਈ ਸਿਸਟਮ ਨਹੀਂ ਵੀ ਬਾਹਰ ਨਹੀਂ ਜਾਣਾ। ਇਹ ਕੀ ਚੱਕਰ ਵੀ ਮਤਲਬ ਇੱਥੇ ਹੀ ਆਪਾਂ ਨੇ ਅਮਰੀਕਾ ਬਣਾ ਕੇ ਰੱਖਣਾ।
ਆ ਲਾ ਦੇ।
ਬੰਦਾ ਬਿਜ਼ੀ ਰਹੂਗਾ ਨਾ, ਪੁੱਠੇ ਕੰਮਾਂ 'ਚ ਘੱਟ ਲੱਗਦਾ।
ਬਿਲਕੁਲ, ਅਸੀਂ ਬੀਜੀ ਆ ਹੁਣ, ਦੇਖ ਸਾਡੇ ਕੋਲ ਟਾਈਮ ਕਿੱਥੇ ਆ।
ਤੁਹਾਡੇ ਜਿੰਨਾ ਸ਼ਡਿਊਲ ਕਿਹਦਾ ਬਿਜ਼ੀ ਹੋਣਾ?
ਹਾਂ, ਕਿਸੇ ਦਾ ਨਹੀਂ ਹੈ। ਅਸੀਂ 3:30 ਵਜੇ ਉੱਠ ਕੇ ਬਾ ਹੁਣ 8 ਕੁ ਵਜੇ ਵਿਹਲੇ ਹੋਵਾਂਗੇ, 7 ਕੁ ਵਜੇ। ਵੀ ਅਸੀਂ 10 ਦਿਨ ਦਾ 2.5 ਲੱਖ ਦੇ 2.75 ਲੱਖ ਦੇ ਏੜ ਗੇੜ ਦੁੱਧ ਪਾਉਂਦੇ ਆ।
ਕਿੰਨਾ ਦੁੱਧ ਪੈ ਜਾਂਦਾ ਕੁੱਲ ਆਪਣਾ? 10
ਸਾਡਾ ਪੈ ਜਾਂਦਾ 4.5 ਕੁਇੰਟਲ।
ਇੱਕ ਦਿਨ ਦਾ 4.5 ਕੁਇੰਟਲ ਪੈ।
ਹਾਂ, ਆ ਵੇਰਕਾ ਨੂੰ ਪਾਉਂਦੇ ਆ। ਆਪਣੇ ਕੋਲ ਤਾਂ ਬਿੱਲ ਆ, ਆਪਾਂ ਕਿਹੜਾ ਕੋਈ ਝੂਠ ਬੋਲਦੇ ਆ।
ਹਾਂ, ਝੂਠ ਬੋਲਣਾ
ਹਰੇਕ ਦਸੀ ਦਾ ਪੇਮੈਂਟ ਦਾ ਬਿੱਲ ਆਉਂਦਾ। ਇਹ ਦਾਣਾ, ਇਹ ਫੀਡ,
ਕੀ ਪ੍ਰੋਜੈਕਟ ਹੈ? ਖੁੱਲਾ ਦਿਲ ਨਾਲ।
ਇਹ ਦਾਣਾ ਪਾਇਆ ਵਾ ਇਹਦੇ ਚ ਸਾਰੇ ਤਰ੍ਹਾਂ ਦਾ, ਖਲ ਹੋ ਗਈ ਵਿੱਚ, ਫੀਡ ਹੋ ਗਈ ਮੈਸਾਂ ਦੀ।
ਹਾਂ,
ਲੈ ਉਹ ਤਾਂ ਗਾੜਾ ਹੁੰਦਾ।
ਇੱਕ ਟਾਈਮ ਦਾ ਇਹ
ਹਾਂ ਹਾਂ, ਹੁਣ ਹੁੰਦਾ ਇਹ ਇੰਨਾ ਹੀ, ਸਵੇਰੇ ਫਿਰ ਪਾਉਂਗਾ।
ਸਿਰਫ ਜਦ ਮੈਂ ਆਇਆ ਤਾਂ ਉਰੇ ਤੱਕ ਤਾਂ ਇਹ।
ਹਾਂ, ਕੁਛ ਪਾਤਾ ਇਹਨਾਂ ਨੇ। ਆ ਕੱਟਾ ਤਿਆਰ ਕਰ ਰਹੇ ਆ।
ਅੱਛਾ, ਕੱਟਾ ਹੁਣ ਆਪਣਾ ਤਿਆਰ ਕਰ ਲਿਆ ਤੁਸੀਂ।
ਬੱਚਾ ਲਿਆਂਦਾ ਤਾਂ ਮੱਝ ਨਾਲ ਆਇਆ ਤਾਂ ਉਧਰ ਤੇ, ਸਪੈਸ਼ਲ ਇਹਦੇ ਕਰਕੇ ਮੱਝ ਲਈ ਤੀ।
ਅੱਛਾ, ਕੱਟੀਆਂ ਦੀ ਉਧਰ ਆਪਾਂ ਦੇਖ ਕੇ ਆਏ ਆ ਕੱਟੀਆਂ ਜਿਹੜੀਆਂ ਹੁਣ ਆਪਾਂ ਕੀਮਤ ਕੂਮਤ ਲਗਭਗ ਕਿੰਨੇ ਕੁ ਤੇ ਸ਼ੁਰੂ ਹੁੰਦੀ ਹੈ?
ਪੂਰਾ ਜੈਡ ਬਲੌਕ ਬਲੈਕ ਹੈ ਉਹ। ਹਾਂ, ਆਪਾਂ ਵੇਚਦੇ ਨਹੀਂ ਯਾਰ ਹੈਗੇ, ਕੋਈ ਮਿੰਟ ਬਹੁਤਾ ਆ ਜਾਂਦਾ ਫਿਰ ਦੇ ਦਿੰਦੇ ਆ, ਹਾਲੇ ਆਪਾਂ ਵੇਚਣ ਦਾ ਕਰਿਆ ਨਹੀਂ ਹੈ।
ਕਹਿੰਦੇ ਵੀ ਮਤਲਬ ਦੋਜੀਆਂ ਦੀ ਜੇਬ ਕਦੇ ਖਾਲੀ ਨਹੀਂ ਹੁੰਦੀ, ਹਨਾ?
ਬਿਲਕੁਲ ਕਦੇ ਵੀ ਨਹੀਂ ਹੁੰਦੀ ਹੈ, ਚਾਹੇ ਵਪਾਰ ਕਰ ਲਵੇ ਚਾਹੇ ਦੁੱਧ ਵਾਲਾ।
ਹਾਂ, ਚਾਹੇ ਵਪਾਰ ਚਾਹੇ ਦੁੱਧ ਪਾ ਲੈ,
ਦੁੱਧ ਵਾਲਾ ਦਾ ਤਾਂ ਉਹਨੂੰ ਨਹੀਂ ਪਤਾ ਲੱਗਦਾ 10 ਦਿਨ ਕਦ ਆ ਗਏ, 5 ਤਰੀਕ ਅੱਜ, ਅੱਜ 7 ਹੋ ਗਈ, 17 ਤਰੀਕ ਹੋ ਗਈ ਲੈ, ਤਾਂ 3 ਦਿਨ ਨੂੰ ਦਸੀ ਆ ਗਈ।
ਦਸੀ ਆਈ ਉਹ ਲੈ। ਹਾਂ, 3 ਦਿਨ ਨੂੰ ਦਸੀ ਹੈਗੀ,
ਚਲੇ ਵਰਤੀ ਨਹੀਂ ਜਾਂਦੀ ਜਦ ਨੂੰ ਆ ਜਾਂਦੀ ਆ, ਫਿਰ ਅਸੀਂ ਵਰਤਦੇ ਵੀ ਉਹੋ ਜਿਹੇ ਹਿਸਾਬ।
ਜਦ ਨੂੰ ਦੂਈ ਆ ਜਾਂਦੀ ਹੈ। ਕੁਛ ਕੁ ਦਿਨ ਪਹਿਲਾਂ ਨਾ ਆਪਾਂ ਨੇ ਇੱਕ ਵੀਡੀਓ ਪਾਈ ਸੀ ਫੇਸਬੁੱਕ ਪੇਜ ਤੇ YouTube channel ਤੇ, ਬਰਸੀਨ ਕੁਤਰਨ ਵਾਲੀ ਮਸ਼ੀਨ ਦੀ। ਬੜਾ ਵਧੀਆ ਰਿਸਪੌਂਸ ਮਿਲਿਆ ਤੇ ਕੁਛ ਕੁ ਵੀਰਾਂ ਦੇ ਕਮੈਂਟ ਆਏ ਤੇ ਉਹਦੇ ਵਿੱਚ ਮੱਝਾਂ ਦਿਖਾਓ। ਉਹਦੇ 'ਚ ਨਾ ਟਾਈਟਲ 'ਚ ਲਿਖਿਆ ਸੀ ਆਪਾਂ ਨੇ ਵੀ ਕਿਵੇਂ ਮੱਝਾਂ ਗਾਵਾਂ ਦੇ ਸਿਰ ਤੋਂ 15 ਕਿੱਲੇ ਪੈਲੀ ਬਣਾਈ ਹੈ ਜੀ। ਪਿੰਡ RAJINDERGARH, ਵੈਸੇ ਸਾਡਾ ਆਪਣਾ ਹੀ ਪਿੰਡ ਹੈ ਤੇ ਜ਼ਿਆਦਾ ਦੂਰ ਨਹੀਂ ਜਾਣਾ ਪਿਆ, ਪਰ ਤੁਹਾਨੂੰ ਆਪਾਂ ਮੱਝਾਂ ਬਾਰੇ, ਅੱਛਾ ਉਦਣ ਮੈਂ ਟਾਈਟਲ 'ਚ ਲਿਖਿਆ ਤਾ ਵੀ ਮੱਝਾਂ ਗਾਵਾਂ ਦੇ ਸਿਰ ਤੋਂ 15 ਕਿੱਲੇ ਬਣਾਏ ਆ।
ਹਾਂ, ਬਿਲਕੁਲ ਬਿਲਕੁਲ, ਹਾਂ, ਸਾਰੇ ਪਿੰਡ ਨੂੰ ਪਤਾ ਹੈ।
ਗੱਲਬਾਤ ਸੱਚੀ ਹੈ ਕਿ ਨਹੀਂ? ਸੱਚੀ ਹੈ ਨਾ? ਉਹਨਾਂ ਨੂੰ ਨਿਗਾਹ ਮਰਾ ਦੇ ਮੈਨੂੰ। ਉਹ ਐਂ ਦੱਸ, ਲੱਤ ਲੁੱਤ ਤਾਂ ਨਹੀਂ ਮਾਰੂ?
ਨਹੀਂ,
ਠੀਕ ਹੈ। ਪੜ੍ਹਦਾ ਪਹਿਲਾਂ ਤੂੰ ਐਂ ਦੱਸ, ਕਿੰਨਵੀਂ ਕਲਾਸ 'ਚ ਹੋ ਗਿਆ? ਜਿੰਨੇ ਵੀ ਜਵਾਕ ਹੈ ਹੁਣ ਅੱਜ ਕੱਲ੍ਹ ਧਾਰ ਵੀ ਕੱਢੀ ਚੱਲ ਨਾਲ, ਕੋਈ ਗੱਲ ਨਹੀਂ, ਆਪਾਂ ਇਹ ਵੀ ਗੱਲਾਂ ਬਾਤਾਂ ਵੀ ਕਰੀ ਜਾਣੀਆਂ। ਤੇ ਇਹ ਅੱਜ ਵਾਲੀ ਵੀਡੀਓ ਜਿਹੜੀ ਨਿਆਣਿਆਂ ਨੂੰ ਇੰਸਪਾਇਰ ਕਰਨ ਵਾਲੀ ਸਟੋਰੀ ਹੈ। ਤੇ ਕੈਨੇਡਾ ਕਨੂਡਾ ਵਾਲਾ ਕੋਈ ਸਿਸਟਮ ਨਹੀਂ ਵੀ ਬਾਹਰ ਨਹੀਂ ਜਾਣਾ।
ਇਹ ਕੀ ਚੱਕਰ ਵੀ ਮਤਲਬ ਇੱਥੇ ਹੀ ਆਪਾਂ ਨੇ ਤਰੀਕਾ ਬਣਾ ਕੇ ਰੱਖਣਾ। ਹੁਣ ਕਿੰਨੀਆਂ ਮੱਝਾਂ ਚੋ ਦਿੰਦਾ ਤੂੰ ਸ਼ਾਮ ਨੂੰ, ਸਵੇਰ ਸ਼ਾਮ ਚ?
ਮੈਂ ਤਿੰਨ ਚਾਰ।
ਤਿੰਨ ਚਾਰ ਚੋ ਦਿੰਦਾ। ਤੇ ਡਿਊਟੀ ਪੱਕੀ ਹੈ?
ਹਾਂਜੀ।
ਵੀ ਮਤਲਬ ਇੰਨਾ ਕੰਮ ਕਰਨਾ ਹੀ ਕਰਨਾ ਹੈ?
ਹਾਂਜੀ।
ਸ਼ੌਂਕ ਹੈ ਪੂਰਾ ਕੰਮ ਕਰਨ ਦਾ?
ਹਾਂਜੀ।
ਤੇ ਇੱਧਰ ਵੀ ਹੈ ਤੇ ਉੱਧਰ ਆ ਜਾ ਅੰਦਰਲੇ ਪਾਸੇ, ਆਪਾਂ ਹੋਰ ਦਿਖਾਉਣੇ ਆ। ਇੱਕ ਨਹੀਂ, ਇਹ ਤੋਂ ਵੀ ਛੋਟਾ ਦਿਖਾਉਣਾ ਹਲੇ ਹੋਰ ਆਪਾਂ ਨੇ। ਉਹ ਲੁਕਿਆ ਬੈਠਾ, ਆ ਜਾ। ਮੱਝਾਂ ਡਰਦੀਆਂ ਨਾ ਥੋੜਾ ਥੋੜਾ।
ਡਰਦੀਆਂ ਵੀ ਕਿਵੇਂ ਡਾਕਟਰ ਆ ਗਿਆ ਨਾ। ਹਾਂ, ਹਾਂ, ਹਾਂ। ਇਹਨਾਂ ਨੂੰ ਆਏਂ ਆ ਵੀ ਡਾਕਟਰ ਆ ਗਿਆ।
ਅੱਛਾ, ਹੁਣ ਮੈਨੂੰ ਐਂ ਦੱਸੋ।
ਨਹੀਂ, ਨਹੀਂ, ਇਹ ਡਰਦੀਆਂ।
ਹਾਂ, ਠੀਕ ਹੈ, ਚਲੋ ਅੰਦਰ ਉਹ ਮੱਝਾਂ ਮੁੱਝਾਂ ਡਰ ਗਈਆਂ ਨਾ, ਉਹਨਾਂ ਕਰਕੇ ਡਾਕਟਰ ਦਾ ਸ਼ਾਇਦ ਭੁਲੇਖਾ ਖਾ ਗਈਆਂ।
ਡਾਕਟਰ ਦਾ ਖਾ ਲੈਂਦੀਆਂ ਕਈ ਵਾਰੀ, ਆਉਂਦਾ ਹੀ ਰਹਿੰਦਾ ਰੋਜ਼।
ਮਤਲਬ ਹੁਣ ਕਿੰਨੀਆਂ ਮੱਝਾਂ ਆਪਣੇ ਕੋਲ?
ਆਪਣੇ ਕੋਲ ਹੈ ਦੁੱਧ ਵਾਲੇ ਡੰਗਰ ਹੈ 40।
40 ਮੱਝਾਂ।
ਹਾਂ।
ਕੁੱਲ ਕਿੰਨੀਆਂ ਕੁੱਲ?
ਕੁੱਲ 125 ਤੇ ਉੱਤੇ ਆ, ਵਿੱਚੇ ਕੱਟੀਆਂ ਹੋ ਗਈਆਂ।
ਇੱਧਰ ਘਰ 'ਚ ਕਿੰਨੀਆਂ ਖੜੀਆਂ?
ਇੱਧਰ ਹੈਗੀਆਂ ਉਹੀ 30-32 ਦੇ ਏੜ ਗੇੜ ਇੱਧਰ ਆ।
ਹਾਂ।
ਬਾਕੀ 10-11 ਦੁੱਧ ਵਾਲੀਆਂ ਇੱਧਰ ਆ।
ਯਾਰ, ਮੈਨੂੰ ਇੱਕ ਨਹੀਂ ਸਮਝ ਲੱਗੀ, ਨਿਆਣੇ ਨੂੰ ਆਪਾਂ ਪੜ੍ਹਾਉਂਦੇ ਆ, ਆਪਣਾ ਮੁੱਖ ਟੀਚਾ ਹੁਣ ਤਾਂ ਹਰੇਕ ਮਾਂ-ਬਾਪ ਦਾ ਐਂ ਆ ਵੀ ਆਪਾਂ ਨੇ ਬਾਹਰ ਭੇਜਣੇ ਆ ਜਵਾਕ।
ਹਾਂ।
ਕੀ ਸਿਸਟਮ ਆ ਆਪਣੇ ਇੱਧਰ?
ਨਾ ਨਾ, ਆਪਾਂ ਨਹੀਂ ਭੇਜਦੇ ਹੈ। ਸਾਡੀ ਗਲੀ ਦੇ ਵਿੱਚ ਦੇਖ ਤੂੰ।
ਹਾਂ।
ਸਾਡਾ ਘਰ ਰਹਿ ਗਿਆ।
ਹਾਂ, ਉਹ ਆ ਗਿਆ। ਹਾਂ।
ਜਿੱਥੇ ਹੈਗਾ ਸਾਰਾ ਪਰਿਵਾਰ।
ਹਾਂ।
ਇੱਧਰ ਚਾਚੇ ਉਹਨਾਂ ਦੇ।
ਜੀ ਕਿੰਨੇ ਆ ਫੈਮਿਲੀ ਦੇ?
ਅਸੀਂ 16 ਜੀ ਆ। ਤੇ ਇੱਧਰ ਚਾਚੇ ਉਹਨਾਂ ਦੇ, ਚਾਚਾ ਵੀ ਬਾਹਰ ਹੈ, ਭਤੀਜਾ ਵੀ ਬਾਹਰ ਹੈ।
16 ਜੀ।
ਤੇ ਇੱਧਰ ਇੱਕ ਇਹ ਰਹਿ ਗਿਆ, ਪ੍ਰੀਤ ਰਹਿ ਗਿਆ, ਇੱਧਰ ਚਾਚੇ ਹੋਣੀ, ਇਹਨਾਂ ਦੇ ਨਿਆਣੇ ਬਾਹਰ ਆ।
ਨਿਆਣੇ ਬਾਹਰ ਆ।
ਬਸ ਦੋ ਜੀ ਆ ਘਰ 'ਚ।
ਦੂਏ ਘਰ 'ਚ
ਪਰੇ ਮਾਮੇ ਹੋਣੀ, ਉਹਨਾਂ ਦੇ ਦੋ ਜੀ ਆ ਘਰ 'ਚ।
ਦੂਏ ਨੰਬਰ ਘਰ 'ਚ ਲੈ ਕੇ ਆਏ ਆ।
ਇਹ ਦੂਜਾ ਫਿਰ ਉਰੇ ਆਪਣੇ ਕੱਟੀਆਂ ਸੂਣ ਵਾਲੀਆਂ।
ਹੋ ਥਾਈਂ।
ਹਾਂ।
ਗੋਗੀ, ਦੂਰ ਹੋ ਕੇ ਦਿਖਾ ਦੇ।
ਭਲਿਆਟ ਮੈਸਾਂ ਜਿਹੜੀਆਂ ਜ਼ਿਆਦੇ।
ਇਹ ਥੋੜਾ ਜਿਹਾ ਸਿਆਲ ਕਰਕੇ ਮੈਂ ਕਹਿੰਦਾ ਕੁਛ ਕੁ ਹਨਾ, ਤਾਂ
ਅੰਦਰ ਰਹਿਣ ਕਰਕੇ ਅੱਜ ਕੱਢੀਆਂ ਮਾੜਾ ਜਿਹਾ।
ਵੀ ਬਾਹਰ ਨਹੀਂ ਕੱਢਦੇ ਡੰਗਰ ਆਪਾਂ,
ਬਾਹਰ ਤਾਂ ਠੰਡ ਬਹੁਤ ਤੀ ਯਾਰ। ਆਹ ਗਾਂ ਸੂਈ ਆ, ਦੇਖ ਲੈ।
ਅੱਛਾ, ਅੱਜ
ਪਾਈ ਵੀ ਤੀ ਅੱਜ, ਮੈਂ ਵੀ ਇਹ ਪਾ ਕੇ ਦੇਖੀ ਤੀ।
ਠੀਕ ਹੈ।
ਹੁਣੇ ਸੂਈ ਆ, ਥੋੜਾ ਚਿਰ ਹੋਇਆ।
ਅੱਛਾ, ਹੁਣੇ ਸੂਈ ਹੈ। ਮੈਨੂੰ ਥੋੜੀ ਇਹਨਾਂ ਘੱਟ ਹੈ।
ਗਾਂ ਅਸੀਂ ਰੱਖਦੇ ਨਹੀਂ ਵੈਸੇ।
ਗਾਂ ਇੱਕ ਆ ਆਪਣੇ ਕੋਲ?
ਆ, ਇਹੀ ਆ, ਇਹ ਤਾਂ ਸਾਡੇ ਪ੍ਰਾਹੁਣੇ।
ਇਹ ਫਿਰ ਤੁਸੀਂ ਘਰ ਘਰ ਦੁੱਧ ਰੱਖਦੇ, ਕੀ ਸਿਸਟਮ?
ਹਾਂ, ਜਿਹੜੇ ਜ਼ਿਆਦਾ ਬੱਚਿਆਂ ਨੂੰ ਕਹਿੰਦੇ ਵੀ ਦੁੱਧ ਗਾਂ ਦਾ ਪਿਲਾਉਣਾ, ਤਾਂ ਰੱਖ ਲਈ। ਵਧੀਆ ਗਾਂ ਆ ਤਾਂ ਪੂਰੀ। ਗਾਇਆਂ ਦਾ ਸਾਨੂੰ ਇੰਨਾ ਸ਼ੌਂਕ ਨਹੀਂ ਹੈ।
ਸਵਾਲ ਅੱਜ ਕਈ ਹੈ।
ਹਾਂਜੀ।
ਕਈ ਕਹਿੰਦੇ ਆ ਯਾਰ ਵੀ ਦੋ ਚਾਰ ਮੈਸਾਂ 'ਚ ਨਹੀਂ ਕੁਛ ਬਚਦਾ ਯਾਰ, ਜੇ ਕੰਮ ਕਰਨਾ ਤਾਂ ਚੰਗੇ ਤਰੀਕੇ ਨਾਲ ਕਰੋ।
ਨਹੀਂ, 10-15 ਤਾਂ ਰੱਖੋ ਨਾ ਫਿਰ।
10-15, ਅੱਛਾ, ਜ਼ਰੂਰੀ ਹੈ ਮਤਲਬ ਜੇ ਆਪਾਂ ਪ੍ਰੋਫਿਟ ਕੱਢਣਾ ਵੀ 10 ਤੋਂ 15 ਮੱਝਾਂ ਆਪਣੇ ਕੋਲ ਜ਼ਰੂਰੀ।
ਡੰਗਰ ਸੂਣ ਵਾਲੇ ਹੋਣ।
ਇਹ ਇੱਥੇ ਹੁਣ ਸਾਰਾ ਇਹ ਕੱਟੀਆਂ ਦਾ।
ਜਿਹੜੀਆਂ ਤਿਆਰ ਹੁੰਦੀਆਂ।
ਕੱਟੀਆਂ ਦੀ ਜੇ ਗਿਣਤੀ ਕਰਾਂ ਤਾਂ ਲਗਭਗ ਮੈਂ
16, 15, 16 ਇਹ ਹੋਣੀਆਂ, 6 ਆ 22, 23 ਜਿਹੜੇ ਕੱਟੀਆਂ ਇੱਥੇ।
ਇੱਧਰ ਮੱਝ ਕੋਈ ਨਹੀਂ?
ਨਹੀਂ, ਇੱਧਰ ਆ ਮੱਝਾਂ ਹੈਗੀਆਂ, ਅੱਗੇ ਸੂਣਗੀਆਂ।
ਅੱਛਾ, ਇਹ ਅੱਗੇ ਸੂਣਗੀਆਂ। ਪ੍ਰੋਫਿਟ ਦੀ ਗੱਲ ਦੱਸ ਹੁਣ ਮੈਨੂੰ ਵੀ ਪ੍ਰੋਫਿਟ ਜੇ ਆਪਾਂ 15 ਤੋਂ 20 ਮੱਝਾਂ ਵੀ ਰੱਖਦੇ ਆਂ, ਕਿੰਨੇ ਵਰਕਰਾਂ ਦੀ ਲੋੜ ਪੈਂਦੀ ਹੈ, ਕਿੰਨਾ ਕੁ ਪ੍ਰੋਫਿਟ ਨਿਕਲਦਾ, ਖਰਚਾ ਕਿੰਨਾ ਕੁ ਆਉਂਦਾ?
ਯਾਰ, 15 ਮੱਝਾਂ ਤਾਂ ਇੱਕ ਦੋ ਬੰਦੇ ਸਾਂਭ ਲੈਂਦੇ ਆ।
ਦੋ ਬੰਦੇ ਸਾਂਭ ਲੈਣ ਜੇ
ਜੇ ਬੰਦੇ ਕੰਮ ਵਾਲੇ ਹੋਣ ਤਾਂ ਤੀਵੀਂ ਬੰਦਾ ਸਾਂਭ ਸਕਦਾ ਮਤਲਬ।
ਜੇ ਸਿਰਫ ਜੇ ਸਿਰਫ ਪਸ਼ੂਆਂ ਦੇ ਹੀ ਆਪਣਾ ਕੰਮ ਕਰਨਾ ਹੋਵੇ।
ਘਰ ਵਾਲਾ, ਘਰ ਵਾਲੀ। ਨਹੀਂ, ਇਹ ਖੇਤੀ ਵੀ ਹੋਈ ਜਾਂਦੀ ਆ, ਹੁਣ ਅਸੀਂ 30-32 ਕਿੱਲਿਆਂ ਦੀ ਖੇਤੀ ਵੀ ਕਰਦੇ ਆ। ਉਹ ਕੰਮ ਦਾ ਸ਼ੌਂਕ ਹੁੰਦਾ ਵੀ ਬੰਦੇ ਨੂੰ ਸ਼ੌਂਕ ਕਿੰਨਾ ਕੁ ਆ ਜਾਂਦਾ, ਕਈ 30-30 ਰੱਖੀ ਫਿਰਦੇ ਆ।
ਆਪਣੇ ਉਰੇ ਨੌਕਰ ਹੈਗਾ ਕੋਈ?
ਨਾ, ਆਪਾਂ ਨਹੀਂ ਰੱਖਿਆ ਕਦੇ, ਨਾ ਰਹਿੰਦਾ ਆਪਣੇ ਕੋਲ, ਨਾ ਅਸੀਂ ਰੱਖਣ ਦੀ ਕਦੇ ਸੋਚੀ ਨਹੀਂ।
ਹਾਂ, ਤੁਹਾਡੇ ਵਾਂਗ ਹੈ ਜਿਵੇਂ ਤੁਸੀਂ ਕੰਮ ਕਰਦੇ।
ਵੀ ਨਾ ਆਪਣੇ ਕੋਲ ਰਹਿੰਦਾ ਨਾ ਆਪਾਂ ਰੱਖਣਾ।
ਤੇ ਡੰਗਰ।
ਮੈਂ ਯਾਰ ਦੇਖਿਆ ਬੰਦੇ ਸਾਰੇ ਹੀ ਬਹੁਤ ਤੱਤੇ ਆ ਉਰੇ।
ਇਹ ਤਾਂ ਪੂਰਾ
ਇੱਕ ਤੋਂ ਇੱਕ ਬੰਦੇ ਤੱਤੇ ਆ। ਹੈਂ ਪੁੱਤਰੀ, ਕਿੰਨਵੀਂ ਕਲਾਸ ਚ ਹੋ ਗਿਆ ਤੂੰ? UKG ਚ ਹੈ। ਇੱਕ ਮੱਝ ਚੋ ਦਿੰਦਾ ਇਹ ਵੀ?
ਹਾਂ ਹਾਂ, ਇੱਕ ਕਿਆ ਯਾਰ, ਚਾਹੇ ਗਾਂ ਸਾਰੀ ਚੋ ਦਿੰਦਾ ਇਹ। ਆਪਾਂ ਵੀਡੀਓ ਨਹੀਂ ਤੀ ਪਾਈ?
ਹਾਂ।
ਇਹ ਤਾਂ ਹਾਲੇ ਗਾਹਾਂ ਨੂੰ ਤੂੰ ਦੇਖੀਂ ਨਾ, 10-12 ਮੱਝਾਂ ਚੋਇਆ ਕਰੂ।
ਯਾਰ
ਜਾਣੀ ਤੇ ਫਿਰ ਜ਼ਿਆਦਾ ਦੁੱਧ ਆਪਣੇ ਡੰਗਰ ਥੱਲੇ ਜ਼ਿਆਦਾ ਨਾ, ਫਿਰ ਜੇ ਜ਼ਿਆਦਾ ਚਵਾਉਂਦੇ ਦੁੱਧ ਚੜਾ।
ਹੋਰ ਵੀ ਹੈ, ਬੰਦਾ ਬਿਜ਼ੀ ਰਹੂਗਾ ਨਾ, ਪੁੱਠੇ ਕੰਮਾਂ 'ਚ ਘੱਟ।
ਬਿਲਕੁਲ, ਅਸੀਂ ਬਿਜ਼ੀ ਆ ਹੁਣ, ਦੇਖ ਸਾਡੇ ਕੋਲ ਟਾਈਮ ਕਿੱਥੇ ਆ।
ਤੁਹਾਡੇ ਜਿੰਨਾ ਸ਼ਡਿਊਲ ਕਿਹਦਾ ਬਿਜ਼ੀ
ਕਿਸੇ ਦਾ ਨਹੀਂ ਹੈ। ਅਸੀਂ 3:30 ਵਜੇ ਉੱਠ ਕੇ ਬਾ ਹੁਣ 8 ਕੁ ਵਜੇ ਵਿਹਲੇ ਹੋਵਾਂਗੇ, 7 ਕੁ ਵਜੇ।
ਹੁਣ ਮੈਨੂੰ ਪ੍ਰੋਫਿਟ ਤਾਂ ਪ੍ਰੋਫਿਟ ਦੱਸੋ ਹੁਣ।
ਨਹਾਉਣ ਧੋਣ ਨੂੰ 8, 8:30। ਪ੍ਰੋਫਿਟ ਤਾਂ ਯਾਰ ਤੁਹਾਨੂੰ ਦੱਸਦਾ ਵੀ ਅੱਧੋ ਅੱਧ ਤਾਂ ਹੈ।
ਅੱਧੋ ਅੱਧ ਬਚਦਾ।
ਹਾਂ, ਬਿਲਕੁਲ।
ਵੀ ਜੇ ਮੰਨ ਲਾ ਆਪਾਂ ਨੇ 50,000 ਖਿਲਾਤਾ ਪਸ਼ੂਆਂ ਨੂੰ ਤਾਂ ਲੱਖ ਰੁਪਈਆ।
ਹੁਣ ਜੇ ਆਪਾਂ ਨਹੀਂ, ਲੱਖ ਹਾਂ, ਬਚਦਾ, ਬਿਲਕੁਲ ਬਚਦਾ।
50 ਤੋਂ 60,000 ਬਚਦਾ। ਹਨਾ?
ਜੇ ਆਪ ਕੰਮ ਕਰੋਗੇ।
ਜੇ ਆਪ ਕਰਾਂਗੇ।
ਜੇ ਨੌਕਰ ਰੱਖੋਗੇ ਫੇਰ।
ਜੇ ਮੰਨ ਲਾ ਹੁਣ 50,000 ਤਾਂ ਖਰਚਾ ਹੀ ਕਰਤਾ ਆਪਾਂ ਨੇ, ਤਾਂ ਉੱਪਰੋਂ
ਜਿੱਦਾਂ ਹੁਣ ਸਾਡਾ ਤੈਨੂੰ ਮੋਟਾ ਜਿਹਾ ਦੱਸ ਦਿੰਦਾ ਵੀ ਅਸੀਂ 10 ਦਿਨ ਦਾ 2.5 ਲੱਖ ਦੇ 2.75 ਲੱਖ ਦੇ ਏੜ ਗੇੜ ਦੁੱਧ ਪਾਉਂਦੇ ਆ।
ਕਿੰਨਾ ਦੁੱਧ ਪੈ ਜਾਂਦਾ ਕੁੱਲ ਆਪਣਾ?
ਸਾਡਾ ਪੈ ਜਾਂਦਾ 4.5 ਕੁਇੰਟਲ।
ਇੱਕ ਦਿਨ ਦਾ?
ਹਾਂ।
4.5।
ਆ ਵੇਰਕਾ ਨੂੰ ਪਾਉਂਦੇ ਆ, ਆਪਣੇ ਕੋਲ ਤਾਂ ਬਿੱਲ ਆ, ਆਪਾਂ ਕਿਹੜਾ ਕੋਈ ਝੂਠ ਬੋਲਦੇ ਆ।
ਝੂਠ ਬੋਲਣਾ।
ਹਰੇਕ ਦਸੀ ਦਾ ਪੇਮੈਂਟ ਦਾ ਬਿੱਲ ਆਉਂਦਾ, ਵੇਰਕਾ ਚ ਪਾ ਰਹੇ ਹਾਂ ਅਸੀਂ।
ਇੱਕ ਨਾ ਆਪਾਂ ਮੱਝਾਂ ਦੀ ਵੈਰਾਈਟੀ ਆ ਜਿਹੜੀ, ਉਹਨਾਂ ਦੀ ਗੱਲਬਾਤ ਫੇਰ ਕਰਾਂਗੇ, ਕਿਉਂਕਿ ਅੱਜ
ਉਹ ਆਪਾਂ ਨਾ ਵੀਡੀਓ, ਮੇਰੀ ਗੱਲ ਸੁਣੋ, ਆਪਾਂ ਮੌਸਮ ਖੁੱਲ੍ਹ ਜਾਵੇ, ਡੰਗਰ ਡਰਦੇ ਆ ਇੱਕ ਤਾਂ।
ਥੋੜਾ ਮੌਸਮ ਖੁੱਲ੍ਹ ਲਵੇ, ਫਿਰ ਇੱਕ ਤਾਂ ਮੇਰੇ ਤੋਂ ਵੈਸੇ ਹੀ ਡਰ ਜਾਂਦੇ ਆ ਵੀ ਹਾਂ ਡਾਕਟਰ ਆ ਗਿਆ ਖਬਰੇ, ਹਨਾ? ਆਹ ਵਿਚਾਰਾ ਦੱਬੇ ਇੱਕ ਡਾਕਟਰ ਦਾ ਭੁਲੇਖਾ।
ਡਾਕਟਰ ਲੰਬਾ ਜ਼ਿਆਦਾ ਲੱਗਦਾ।
ਅੱਛਾ, ਹੁਣ ਉੱਧਰ ਚੱਲੀਏ ਹੋਰ ਪਰਾਂ?
ਉਧਰ ਤਾਂ ਹੁਣ ਹੈ ਨਹੀਂ ਡੰਗਰ, ਇੱਧਰ ਆ ਗਏ।
ਅੱਛਾ, ਸਾਰੇ ਇੱਧਰ ਹੀ ਲਿਆਏ ਆਪਾਂ। ਆ ਜਾ, ਉੱਧਰ ਚੋਂਦਿਆਂ ਕੋਲੇ ਚੱਲਦੇ ਆ। ਤੇ ਅੱਛਾ, ਹੁਣ ਮਤਲਬ ਇਹਨਾਂ ਦੀ ਕੁਆਲਿਟੀਆਂ ਵੀ ਹੁੰਦੀਆਂ ਅਲੱਗ-ਅਲੱਗ ਮੱਝਾਂ ਦੀ?
ਇਹ ਟੌਪ ਕੁਆਲਿਟੀ ਆ ਮੋਹਰਾ।
ਮੋਹਰਾ ਕੁਆਲਿਟੀ।
ਆਪਣੇ ਕੋਲ ਮੋਹਰਾ ਦੇ ਆ ਸਾਰੇ। ਹਰਿਆਣੇ ਦੇ ਡੰਗਰ ਆ ਆਪਣੇ ਕੋਲ ਸਾਰੇ, ਹਿਸਾਰ ਦੇ।
ਅਚਾਰ ਚੂਰ ਫਿਰ?
ਅਚਾਰ ਪਾਉਂਦੇ ਹੁੰਦੇ ਆ, 7-8 ਮਹੀਨੇ ਅਚਾਰ ਪਾਉਂਦੇ ਆ। ਹੁਣ ਹਰਾ ਚੱਲਦਾ ਬਰਸੀਨ।
ਬਰਸੀਨ ਦੇ ਹੁਣ
ਅੱਜ ਕੱਲੀ ਤੂੜੀ ਚੱਲ ਰਹੀ, ਅੱਜ ਟਾਈਮ।
ਉਦਣ ਆਪਾਂ ਵੀਡੀਓ ਪਾਈ ਤੀ 4 ਕਿੱਲੇ ਦੇ, 4 ਕਿੱਲੇ ਦਾ ਸਰਦਾ ਨਹੀਂ?
ਨਹੀਂ ਯਾਰ, ਹੁਣ ਹੋ ਨਹੀਂ ਰਿਹਾ ਪਿੱਛੇ।
ਠੰਡ ਜ਼ਿਆਦਾ।
ਠੰਡ ਜ਼ਿਆਦਾ, ਨਹੀਂ ਤਾਂ ਸਰ ਜਾਂਦਾ।
ਨਹੀਂ ਸਰ ਜਾਂਦਾ।
ਹਾਂ, ਨਹੀਂ ਸਰ ਜਾਂਦਾ। ਆਹ ਦੇਖ ਹੁਣ ਮੈਂਸ ਦੀ ਦਿਖਾ ਵੀਡੀਓ।
ਕੱਲੀ ਕੱਲੀ ਮੱਝ ਦਾ ਦੁੱਧ ਦਾ ਹਿਸਾਬ ਦੇਖੀਏ, ਕਿੰਨਾ ਕੁ ਦੇ ਦਿੰਦੀ ਹੈ?
ਯਾਰ, ਆਪਣੇ ਕੋਲ 15-16 ਤੇ ਘੱਟ ਕੋਈ ਨਹੀਂ ਹੈਗੀ।
15-16?
ਹਾਂ, ਘੱਟੋ ਘੱਟ।
ਘੱਟੋ ਘੱਟ। ਆ ਉਰਾਂ ਦਿਖਾ ਹੁਣ ਮੈਨੂੰ।
ਇਹ ਦਾਣਾ ਇਹ ਫੀਡ।
ਪ੍ਰੋਜੈਕਟ ਹੈ? ਖੁੱਲ੍ਹਾ ਦਿਲ ਨਾਲ।
ਇਹ ਦਾਣਾ ਪਾਇਆ ਹੋਇਆ ਇਹਦੇ ਚ ਸਾਰੇ ਤਰ੍ਹਾਂ ਦਾ।
ਹਾਂ।
ਖਲ ਹੋ ਗਈ ਵਿੱਚੇ, ਫੀਡ ਹੋ ਗਈ ਮੈਸਾਂ ਦੀ। ਇਹ ਥੋੜਾ ਜਿਹਾ ਅੱਜ ਪਤਲਾ ਰੱਖਿਆ ਵਾ, ਜੇ ਤੂੜੀ ਪਾਈ ਆ।
ਅੱਛਾ।
ਵਿੱਚ ਰਲ ਜਾਂਦਾ ਹੁਣ ਤਾਂ।
ਇੱਕ ਟਾਈਮ ਦਾ ਇਹ?
ਹਾਂ ਹਾਂ, ਹੁਣ ਦਾ ਇਹ।
ਸਿਰਫ?
ਇੰਨਾ ਹੀ, ਸਵੇਰੇ ਫਿਰ।
ਜਦ ਮੈਂ ਆਇਆ ਤਾਂ ਉਰੇ ਤੱਕ ਤਾਂ ਇਹ।
ਹਾਂ, ਕੁਛ ਪਾਤਾ ਇਹਨਾਂ ਨੇ।
ਪਾਤਾ ਹਨਾ। ਇਹ ਹੁਣ ਆਪਣੀ ਮੇਨ ਉਰੇ ਰਿਹਾਇਸ਼ ਦਾ ਆ ਗਿਆ ਕਾਰਨ।
ਹਾਂ, ਇੱਧਰ ਡੰਗਰ।
ਅੱਛਾ, ਮੈਨੂੰ ਹੁਣ
ਆਹ ਦੇਖ ਲੈ ਕੱਟਰੂ, ਦੇਖ ਲੈ ਕੱਟਰੂ ਦਿਖਾ ਦਿੰਦੇ ਆ।
ਨਾਲ ਵਪਾਰ ਵੀ ਮਾੜਾ ਮੋਟਾ ਕਰੀ?
ਨਹੀਂ ਨਹੀਂ, ਅਸੀਂ ਕਰਿਆ ਨਹੀਂ ਹਾਲੇ ਤੱਕ ਕਦੇ।
ਵਪਾਰ ਨਹੀਂ ਕਰਿਆ?
ਨਾ, ਆਹ ਦੇਖ।
ਖਰੀਦ ਵੇਚ ਨਹੀਂ ਕਰਦੇ, ਬਸ ਦੁੱਧ ਦੁੱਧ ਪਾਉਣਾ।
ਚੁੰਘਦੇ ਆ ਸਾਡੇ ਕੱਟਰੂ ਇਹ।
ਅੱਛਾ, ਇਹ ਆ ਗਿਆ ਹੁਣ ਮਤਲਬ ਸਟੈਪ ਬਾਏ ਸਟੈਪ, ਜਿਹੜੇ ਜ਼ਿਆਦਾ ਠੰਡ ਠੁੰਡ ਮੰਨਦੇ ਆ ਜਾਂ ਜ਼ਿਆਦਾ ਨਿਆਣੇ ਆ।
ਜਿਹੜੇ ਚੁੰਘਦੇ ਆ ਮੱਝਾਂ ਜਿਨ੍ਹਾਂ ਨੂੰ
ਮੱਝਾਂ ਜਿਨ੍ਹਾਂ ਚੁੰਘਦੇ ਆ। ਠੀਕ ਹੈ, ਇੱਧਰ ਜਾਣੀ ਸਾਰੀਆਂ ਦੁੱਧ ਵਾਲੀਆਂ ਮੱਝਾਂ
ਹਾਂ ਹਾਂ, ਦੁੱਧ ਵਾਲੀਆਂ ਸਾਰੀਆਂ।
ਅੰਦਰ ਵੀ ਦੁੱਧ ਵਾਲਾ ਹੀ ਸਾਰਾ ਮਾਲ।
ਅੰਦਰ ਵੀ ਸਾਰੀਆਂ ਦੁੱਧ ਵਾਲੀਆਂ ਹੈਗੀਆਂ। ਅੱਛਾ, ਇੱਕ ਦੇਖੀ ਆਪਾਂ, ਇਹ ਜਿਵੇਂ ਗਾਇਆਂ ਨਾਲ ਤੇ ਡਾਕਟਰ ਦਾ ਖਰਚਾ ਜ਼ਿਆਦਾ ਜਾਂ ਘੱਟ?
ਇਹਦਾ ਤਾਂ ਹੈ ਨਹੀਂ ਖਰਚਾ, ਇਹਨਾਂ ਦਾ ਬਹੁਤ ਘੱਟ ਆ।
ਇਹਨਾਂ ਦਾ ਖਰਚਾ
ਗਾਇਆਂ ਦਾ ਬਹੁਤ ਜ਼ਿਆਦਾ ਹੁੰਦਾ, ਗਾਇਆਂ ਥੋੜ੍ਹੀਆਂ ਜਿਹੀਆਂ ਸੋਹਲ ਹੁੰਦੀਆਂ। ਮੱਝਾਂ ਦਾ ਬਹੁਤ ਘੱਟ ਹੁੰਦਾ।
ਮੱਝਾਂ ਦਾ ਘੱਟ ਹੈ। ਟੋਟਲੀ ਇੱਕੇ ਨਸਲ ਹੈ ਜਾਂ ਅਲੱਗ-ਅਲੱਗ ਹੈ?
ਨਹੀਂ, ਮੋਹਰਾ ਹੀ ਆ ਤਾਂ ਸਾਰੀ।
ਹੁਣ ਮੱਝਾਂ ਦਾ ਤੁਸੀਂ ਕਿੰਨੇ ਕੁ ਸਾਲ ਹੋ ਗਏ ਲਗਭਗ ਕੰਮ ਕਰਦੇ ਨੂੰ?
ਸਾਨੂੰ ਦੇਖ ਲੈ, ਤੈਨੂੰ ਦੱਸਿਆ ਤਾਂ ਉਦੋਂ ਵੀ ਡੈਡੀ ਨੂੰ ਹੋ ਗਏ 20-22 ਸਾਲ।
ਕਦੇ ਮੇਲੇ ਮੂਲੇ ਚ ਲੈ ਕੇ ਨਹੀਂ ਗਏ ਕਦੇ ਲੁਧਿਆਣੇ?
ਛੋਟੇ ਛੋਟੇ ਤੇ ਜਦੇ ਲੱਗੇ। ਮੇਲੇ 'ਚ ਨਹੀਂ ਯਾਰ, ਅਸੀਂ ਇੱਕ ਵਾਰ ਲੈ ਗਏ ਤੇ ਪੀਰ ਜੈਨ ਆ ਗਈ ਸੀ ਸਾਡੀ, ਥਰਡ ਆ ਗਈ ਤੀ ਉੱਥੇ ਵੀ।
ਅੱਛਾ, ਥਰਡ ਆ ਗਈ ਤੀ ਉੱਥੋਂ ਵੀ।
ਪਰ ਸਾਡੇ ਕੋਲ ਟਾਈਮ ਨਹੀਂ ਨਾ ਹੁੰਦਾ।
ਸਿਸਟਮ ਬਾਹਲਾ
ਗਾਹਾਂ ਕਰੂੰਗੇ ਹੁਣ ਮੇਲੇ ਮੂਲਿਆਂ ਦਾ ਕਰਾਂਗੇ ਗਾਹਾਂ।
ਮੇਲੇ 'ਚ ਲਿਜਾਇਆ ਕਰੋ। ਤੁਹਾਡੇ ਕੋਲ ਪਸ਼ੂ ਆ ਜਿਹੜੇ, ਇਹ ਬੜੀ ਸਾਫ਼ ਸੁਥਰੀ ਕੰਡੀਸ਼ਨ ਦੇ ਆ।
ਬਿਲਕੁਲ।
ਹੈਨਾ?
ਹੁੰਦਾ, ਉਹਨੂੰ ਕੰਮ ਕਰਨਾ ਔਖਾ ਹੈ।
ਜਾਣੀ
ਹੁਣ ਸਾਡਾ ਜੀ ਲੱਗਿਆ, ਹੁਣ ਤੂੰ ਆਪ ਦੇਖ ਯਾਰ, ਇੱਥੇ ਸਾਡੇ ਸਾਰੇ ਪਿੰਡ ਨੂੰ ਇਹ ਪਤਾ ਚੱਲ ਸਾਡੇ ਲਾਣੇਦਾਰ ਨੇ ਕਿੰਨੀ ਮਿਹਨਤ ਕਰੀ ਹੈ।
ਬਹੁਤ।
ਇਹ ਉਹਦੀ ਦੇਣ ਆ ਸਾਰੀ ਇਹ। ਅਸੀਂ ਤਾਂ ਸਾਲ ਹੋ ਗਿਆ ਉਹਦੀ ਡੈਥ ਨੂੰ।
ਹਾਂ।
ਅਸੀਂ ਤਾਂ ਸਾਂਭਿਆ ਇਹ ਕੰਮ।
ਆ ਗਈ ਲਾਈਨ ਤੇ।
ਇੰਨਾ ਕੁਝ ਬਣਾਉਣ ਵਾਲਾ ਉਹ ਹੈ ਸਾਰਾ ਕੁਝ।
ਜਾਣੀ ਸਮਝ ਜੀ ਆ ਗਈ ਕਹਾਣੀ ਵੀ, ਪਸ਼ੂਆਂ ਤੇ ਕੱਲੇ ਕੱਲੇ ਤੇ ਖਰਚਾ, ਹਿਸਾਬ ਕਿਤਾਬ ਕੀ ਹੈ, ਫੀਡ ਦਾ।
ਸਮਝ ਆ ਗਈ, ਹਾਂ, ਬਿਲਕੁਲ। ਉਹ ਚੱਲ ਪਹਿਲਾਂ ਵੀ ਕਰਦੇ ਤੇ ਜਾਣੀ ਤੇ ਲਾਣੇਦਾਰ ਨੇ ਤਰੱਕੀ ਬਹੁਤ ਜ਼ਿਆਦਾ ਕਰੀ।
ਪਤਾ ਕੀ, ਮੋਹਰੀ ਬੰਦਾ ਇੱਕ ਨੂੰ ਹੀ ਆਪਾਂ ਰੱਖਦੇ ਹੁੰਦੇ ਆ ਕਿਸੇ ਵੀ ਸਿਸਟਮ 'ਚ, ਜੇ ਆਪਾਂ ਖੇਤੀਬਾੜੀ ਕਰਦੇ ਆ, ਜਾਂ ਤਾਂ ਆਪਾਂ ਪਿੱਛੇ ਕਰਨ ਵਾਲਾ ਚਾਹਵਾਂਗੇ
ਹੁਣ ਸਾਡੇ ਲਾਣੇਦਾਰਨੀ ਹੈਗੀ ਆ ਸਾਡੀ ਆਂਟੀ।
ਜੀ।
ਉਹ ਹੈ।
ਠੀਕ ਹੈ।
ਸਾਰਾ ਕੁਝ ਸਾਂਭਦੀ ਹੈ।
ਜਾਣੀ ਬੱਚੇ ਹੁਣ ਸਾਰੇ ਮਤਲਬ ਕੰਟਰੋਲ 'ਚ ਹੈ?
ਬਿਲਕੁਲ।
ਪੂਰਾ ਐਨ।
ਕੰਟਰੋਲ ਹੁਣ ਤੁਹਾਨੂੰ ਦੱਸ ਰਿਹਾ।
ਦਿਖਾ ਦੇ ਇੱਧਰ ਨੂੰ ਮਾੜਾ ਜਿਹਾ।
ਅਸੀਂ ਹੁਣ ਲੱਗੇ ਹੋਏ ਆ ਯਾਰ, ਅਸੀਂ ਹੁਣ ਤੇ ਬਾਅਦ ਆਹ ਕੱਟਾ ਤਿਆਰ ਕਰ ਰਹੇ ਆ।
ਅੱਛਾ, ਆਹ ਕੱਟਾ ਹੁਣ ਆਪਣਾ ਤਿਆਰ ਕਰ ਲਿਆ ਤੁਸੀਂ?
ਬੱਚਾ ਲਿਆਂਦਾ ਤਾਂ ਮੱਝ ਨਾਲ ਆਇਆ ਤਾਂ ਉੱਧਰ ਤੇ।
ਅੱਛਾ।
ਸਪੈਸ਼ਲ ਇਹਦੇ ਕਰਕੇ ਮੱਝ ਲਈ।
ਕੱਟੀਆਂ ਦੀ ਉੱਧਰ ਆਪਾਂ ਦੇਖ ਕੇ ਆਏ ਆ।
ਬਲਾਕ ਬਲੈਕ।
ਕੱਟੀਆਂ ਜਿਹੜੀਆਂ ਹੁਣ ਆਪਾਂ ਕੀਮਤ ਕੂਮਤ ਲਗਭਗ ਕਿੰਨੇ ਕੁ ਤੇ ਸ਼ੁਰੂ ਹੁੰਦੀ ਹੈ?
ਆਪਾਂ ਵੇਚਦੇ ਨਹੀਂ ਯਾਰ ਹੈਗੇ, ਕੋਈ ਮਿੰਟ ਬਹੁਤਾ ਆ ਜਾਂਦਾ ਫਿਰ ਦੇ ਦਿੰਦੇ ਆ, ਹਾਲੇ ਆਪਾਂ ਵੇਚਣ ਦਾ ਕਰਿਆ ਨਹੀਂ ਹੈ। ਆਪਣੀਆਂ ਹਰ ਸਾਲ ਨਾ 9-10 ਝੋਟੀਆਂ ਰਲ ਜਾਂਦੀਆਂ।
ਜਿਵੇਂ ਹੁਣ ਤੁਸੀਂ ਚਲੋ ਪਸ਼ੂ ਤਿਆਰ ਕਰਦੇ ਆ, ਆਪਣੇ ਘਰ ਦੀ ਤਿਆਰ ਕਰਦੇ ਆ, ਖਰੀਦਦੇ ਤਾਂ ਹੋਵੋਗੇ?
ਖਰੀਦਦੇ ਆ, ਜਿਵੇਂ ਹੁਣ ਪੁਰਾਣੇ ਹੋ ਜਾਂਦੇ ਆ, ਕੱਢ ਦਈਦੇ ਜਿਹੜੇ 7-8 ਸੂਏ ਹੋ ਗਏ।
ਹਾਂ।
ਤੇ ਬਾਕੀ ਖਰੀਦਦੇ ਆ। ਹੁਣ ਪਿਛਲੀ ਵਾਰੀ 8-9 ਮੱਝਾਂ ਲਿਆਂਦੀਆਂ ਤੀਆਂ, ਐਤਕੀਂ ਸਾਡੇ ਕੋਲ ਵੱਧ।
ਪੰਜਾਬ ਲੈਵਲ ਤੇ ਉਹ ਖਰੀਦਦੇ ਆ ਜਾਂ ਮਤਲਬ?
ਹਰਿਆਣੇ ਤੋਂ, ਹਰਿਆਣੇ ਤੋਂ। ਪੰਜਾਬ ਤੋਂ ਨਹੀਂ ਲੈਂਦੇ ਹੈਗੇ, ਹਰਿਆਣੇ ਤੋਂ ਸਾਰੇ।
ਹਰਿਆਣਾ ਅੱਗੇ ਆ ਆਪਣੇ ਨਾਲੋਂ?
ਹਾਂ, ਡੰਗਰਾਂ 'ਚ ਅੱਗੇ ਆ।
ਪਸ਼ੂਆਂ 'ਚ ਅੱਗੇ।
ਹੁਣ ਵੈਸੇ ਆਪਣੇ ਵੀ ਲੋਕ ਅੱਗੇ ਹੋ ਗਏ, ਇਹੋ ਜਿਹੀ ਗੱਲ ਨਹੀਂ, ਪਰ ਹਰਿਆਣਾ ਸ਼ੁਰੂ ਤੋਂ ਉੱਥੇ ਤਾਂ ਹਰ ਘਰ ਦੇ ਵਿੱਚ ਸ਼ੌਂਕ ਹੈ।
ਉਹ ਨਸਲ ਦੇ ਹਿਸਾਬ ਨਾਲ ਹੁੰਦਾ ਜਾਂ ਉਹਨਾਂ ਦੀ ਡਾਈਟ ਇੰਨੀ ਜ਼ਬਰਦਸਤ ਹੁੰਦੀ?
ਨਸਲ ਆ, ਉਹ ਘੱਟ ਪਸ਼ੂ ਪਾਲਦੇ ਆ, ਵਪਾਰ ਕਰਦੇ ਆ ਹਾਂ, ਦੁੱਧ ਦਾ ਕੰਮ ਇੰਨਾ ਨਹੀਂ ਹੈ ਉਹਨਾਂ ਦਾ ਜਿੰਨਾ ਆਪਣੇ ਲੋਕਾਂ ਦਾ ਦੁੱਧ ਦਾ।
ਜ਼ਿਆਦਾ। ਦੁੱਧ ਦਾ, ਹਾਂ।
ਹੁਣ ਆਪਣਾ ਪੰਜਾਬ ਵੀ ਲੱਗ ਗਿਆ, ਇਹੋ ਜਿਹੀ ਗੱਲ ਨਹੀਂ, ਪੂਰਾ ਤਰੱਕੀ 'ਤੇ ਚੱਲਣ ਲੱਗ ਗਿਆ। ਹੁਣ ਪਿੰਦੀ ਸਿੱਧੂ ਆ ਜਿੱਦਾਂ ਮੁੰਡਾ, ਪਿੰਦੀ ਸਿੱਧੂ ਆ ਜਿਵੇਂ, ਉਹਨੇ ਦੇਖ ਕਿੰਨਾ ਕੰਮ ਕਰਿਆ, ਆਪਾਂ ਦੇਖਦੇ ਰਹਿੰਦੇ ਹਾਂ ਉਹਨੂੰ ਵੀ, ਆਪਣੀ ਵੀ ਗੱਲ ਹੁੰਦੀ ਆ ਉਹਦੇ ਨਾਲ।
ਜੀ।
ਵਧੀਆ ਬੰਦਾ ਹੈ। ਹੁਣ ਆਇਓ ਦੇਖ ਦੇਖ ਕੇ ਲੱਗਦੀ ਆ ਦੁਨੀਆ, ਹੁਣ ਲੱਗ ਗਏ ਜਾਣੀ ਦੇ ਨਾ ਲੋਕਾਂ ਨੂੰ ਸ਼ੌਂਕ ਪੈ ਗਿਆ।
ਸ਼ੌਂਕ ਪੈ ਗਿਆ ਬੰਦਾ। ਆਪਣੀ ਜਿਹੜੀ ਹੁਣ ਵੀਡੀਓ ਜਾਊਗੀ ਇਹ, ਇਹਨੂੰ ਦੇਖ ਕੇ ਇੰਸਪਾਇਰ ਹੋਣੇ ਵਾਲੀ ਵੀਡੀਓ ਆਪਣੀ।
ਬਿਲਕੁਲ।
ਹਨਾ, ਤੁਹਾਡੇ
ਕਰਨਾ ਵੀ ਚਾਹੀਦਾ ਯਾਰ। ਆਪਾਂ ਘਰ, ਮੇਰੀ ਗੱਲ ਸੁਣ, ਅਸੀਂ ਟੈਨਸ਼ਨ ਫਰੀ ਆ।
ਹਾਂ।
ਸਾਨੂੰ ਅਸੀਂ ਕਿੱਦਾਂ ਦੇਣਾ?
ਅੱਛਾ, ਇੱਕ ਹੋਰ ਵੀ, ਇੱਕ ਪੁਰਾਣੀ ਕਹਾਵਤ ਵੀ ਹੈ, ਬਾਕੀ ਕਹਾਵਤ ਵੀ ਹੈ, ਗੱਲ ਵੀ ਸਹੀ ਹੈ ਇਹ। ਕਹਿੰਦੇ ਵੀ ਮਤਲਬ ਦੋਧੀਆਂ ਦੀ ਜੇਬ ਕਦੇ ਖਾਲੀ ਨਹੀਂ ਹੁੰਦੀ।
ਬਿਲਕੁਲ, ਕਦੇ ਵੀ ਨਹੀਂ ਹੁੰਦੀ ਹੈ।
ਹਨਾ?
ਚਾਹੇ ਵਪਾਰ ਕਰ ਲਵੇ, ਦੁੱਧ ਵਾਲਾ।
ਚਾਹੇ ਚਾਹੇ ਦੁੱਧ ਵਾਲਾ।
ਦੁੱਧ ਵਾਲਾ ਦਾ ਤਾਂ ਉਹਨੂੰ ਨਹੀਂ ਪਤਾ ਲੱਗਦਾ 10 ਦਿਨ ਕਦ ਆ ਗਏ, 5 ਤਰੀਕ, ਅੱਜ 7 17 ਤਰੀਕ ਹੋ ਗਈ ਲੈ।
ਦਸੀ ਆਈ ਹੋ ਲੈ। ਹਾਂ।
ਤਾਂ 3 ਦਿਨ ਨੂੰ ਦਸੀ ਆ ਗਈ।
3 ਦਿਨ ਨੂੰ ਦਸੀ ਹੈਗੀ। ਜਦ ਨੂੰ ਇੱਕ ਦਾ ਚੌ ਜਿਹਾ ਚੜ੍ਹਦਾ, ਜਦ ਨੂੰ ਮੁੱਕਣ ਦਾ ਆਉਂਦਾ, ਜਦ ਨੂੰ ਅਗਲੀ ਜਦ ਨੂੰ ਦੂਈ ਆ
ਇੱਕ ਵੀ ਹਲੇ ਵਰਤੀ ਨਹੀਂ ਜਾਂਦੀ, ਜਦ ਨੂੰ ਆ ਜਾਂਦੀ। ਫਿਰ ਅਸੀਂ ਵਰਤਦੇ ਵੀ ਉਹੋ ਜਿਹੇ ਹਿਸਾਬ ਨਾਲ, ਸਾਡੇ ਕੋਲ ਟਾਈਮ ਘੱਟ ਹੁੰਦਾ ਸੀ, ਕਿਹੜਾ ਡਾਉਣੇ ਹੁੰਦੇ ਆ ਕਿਤੇ।
ਸਿਸਟਮ ਉਹ ਹੈ ਜੀ, ਪਤਾ ਕੀ ਸਿਸਟਮ ਹੀ ਹੁਣ ਇੰਨਾ ਕੁ ਉਲਝ ਗਿਆ, ਤੁਹਾਡੇ ਕੋਲ ਉਹੋ ਜਿਹਾ ਟਾਈਮ ਹੈ, ਹਨਾ, ਉਹੋ ਜਿਹਾ ਤੁਹਾਡਾ ਬੰਨ੍ਹਿਆ ਗਿਆ ਟਾਈਮ ਵੀ ਹਾਂ ਵੀ ਪਸ਼ੂਆਂ ਦੇ ਇੰਨੇ ਵਜੇ। ਹੁਣ ਸ਼ਾਮ ਨੂੰ ਤੁਸੀਂ ਕਿੰਨੇ ਵਜੇ ਤੇ ਚੁਆਈ ਕਰ ਦਿੰਦੇ ਆ?
ਬਸ ਹੁਣ ਅਸੀਂ 4 ਕੁ ਵਜੇ ਲੱਗ ਜਾਂਦੇ ਆ।
4 ਵਜੇ ਤੋਂ ਲੈ
ਸਵੇਰੇ ਹੁਣ ਥੋੜ੍ਹਾ ਜਿਹਾ ਲੇਟ ਚੋਨੇ ਆ ਨਾ ਠੰਡ ਕਰਕੇ।
ਹਾਂ।
ਨਹੀਂ ਤਾਂ ਅਸੀਂ ਸਵੇਰੇ 5 ਵਜੇ ਨੂੰ ਧਾਰਾਂ ਕਰ ਦਿੰਦੇ ਆ ਕੰਪਲੀਟ।
ਇਹ ਗੱਲ ਨੂੰ ਮੰਨਦੇ ਹੋ ਵੀ ਟੱਬਰ ਸਾਥ ਦੇਵੇ?
ਬਿਲਕੁਲ, ਟੱਬਰ ਬਹੁਤ ਜ਼ਰੂਰੀ ਹੈ। ਜਿਨ੍ਹਾਂ ਦੇ ਟੱਬਰ ਆ, ਉਹ ਤਾਂ ਕਰਮ ਵਾਲੇ ਆ।
ਕਰਮਾਂ ਵਾਲੇ ਆ।
ਤਾਂ ਅਸੀਂ ਤੇ ਧਾਰਾਂ ਧੂਰਾਂ ਕੱਢ ਕੇ 7 ਵਜੇ ਵਿਹਲੇ ਨਹਾ ਨੂਹ ਕੇ, ਫੇਰ ਅਸੀਂ ਬੈਠ ਬੂਠ ਜਾਂਦੇ ਆ ਇਕੱਠੇ, ਰੋਟੀ ਪਾਣੀ ਖਾਂਦੇ ਆ।
ਜੀ।
ਸਿਆਣਿਆਂ ਕੋਲ।
ਬੜੇ ਘੱਟ ਮਤਲਬ ਫੈਮਲੀਆਂ ਰਹਿ ਗਈਆਂ।
ਹੈ ਉਹ ਨਹੀਂ ਯਾਰ।
ਆਪਣੇ ਪਿੰਡ 'ਚ ਤਿੰਨ ਚਾਰ ਕੁ
ਜਿਨ੍ਹਾਂ ਦੇ ਤਿੰਨ ਚਾਰ ਵੀ ਆ, ਜਿਵੇਂ ਹੁਣ ਤੁਹਾਡੇ ਹੋ ਗਿਆ ਟੱਬਰ, ਤੁਸੀਂ ਰਹਿੰਦੇ ਜਿਵੇਂ ਇਕੱਠੇ, ਬਸ ਲਾ ਲਾ।
ਅਸੀਂ ਵੀ ਜਿੰਨਾ ਟਾਈਮ ਇੱਕ ਚੁੱਲ੍ਹੇ ਪਰ ਰੋਟੀ ਨਾ ਖਾਈਏ, ਸਬਰ ਨਹੀਂ ਪੈਂਦਾ।
ਨਹੀਂ, ਇੱਕ ਇੱਕ ਘਰ 'ਚ ਇੱਕ ਇੱਕ ਦੋ ਦੋ ਉਮਰ ਹੁੰਦੀ ਹੈ, ਬੰਦਾ ਫਿਰ ਵੀ ਲੈਂਦਾ।
ਉਮਰ ਹੁੰਦੀ ਹੈ, ਬਿਲਕੁਲ।
ਪਰ ਕੰਮ ਜ਼ਰੂਰੀ ਆ।
ਅੱਛਾ, ਜਾਣੀ ਹੁਣ ਸੁਨੇਹਾ ਕੋਈ ਕੰਮ ਕਰਨਾ?
ਸੁਨੇਹਾ ਤਾਂ ਇਹੀ ਆ ਵੀ ਕੰਮ ਕਰੋ ਭਾਈ, ਡੰਗਰਾਂ ਦੇ ਵਿੱਚ ਕੋਈ ਘਾਟਾ ਨਹੀਂ, ਫਾਇਦਾ।
ਕੋਈ ਘਾਟਾ ਨਹੀਂ ਹੈਗਾ।
ਜੇ ਕੰਮ ਕਰੋਗੇ ਮਿਹਨਤ ਨਾਲ।
ਤੁਹਾਡਾ ਨੰਬਰ ਬੋਲ ਦਈਏ, ਜੇ ਕੋਈ ਵੀਰ ਆਪਣੀ ਜਾਣਕਾਰੀ ਲੈਣੀ ਚਾਹੁੰਦਾ ਤੁਹਾਡੇ ਕੋਲ।
ਕੋਈ ਨਹੀਂ, ਦੇ ਦਿਓ।
ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ, ਅਖੀਰ 'ਚ, ਲਾਸਟ 'ਚ ਆਪਾਂ ਚਲਾ ਦਾਂਗੇ ਨੰਬਰ।
ਆਪਾਂ ਜਾਣੀ ਤੇ ਕਿਹੜਾ ਕੋਈ ਵਪਾਰ ਕਰਦੇ ਆ, ਆਪਾਂ ਤਾਂ ਵੀਡੀਓ ਦਾ ਤੇਰੀ ਬਣਾਉਣ ਦਾ ਮਤਲਬ
ਕੋਈ ਸ਼ੰਕਾ ਹੈ ਕਿਸੇ ਨੂੰ, ਕੋਈ ਵੀ ਹਾਂ ਦੇਖਣਾ ਚਾਹੁੰਦਾ ਵੀ ਕਿਵੇਂ ਦਾ ਹਨਾ ਸਾਰਾ ਸੈਟਅਪ ਤਿਆਰ ਕਰਦੇ ਆ।
ਹਾਂ, ਜਦ ਮਰਜ਼ੀ ਆ
ਹੁਣ ਤੂੜੀ ਤਾੜੀ ਦਾ ਤਾਂ ਆਪਣਾ ਉਹ
ਉਹ ਪਰੇ ਸ਼ੈੱਡ ਆ, ਦਿਖਾਉਂਗੇ ਆਪਾਂ ਕੱਲ੍ਹ ਨੂੰ। ਉੱਥੇ ਟੋਕਾ ਕਰਨਾ ਪਰਾਲੀ ਦਾ ਆਪਾਂ, ਤਾਂ ਹੀ ਤਾਂ ਮੈਂ
ਟੋਕੇ ਵਾਲੀ ਮਸ਼ੀਨ ਯਾਰ, ਉਹ ਬੜੀ ਚਰਚਾ ਦਾ ਵਿਸ਼ਾ।
ਬਹੁਤ ਜ਼ਿਆਦਾ ਵਧੀਆ ਮਸ਼ੀਨ ਆ, ਉਹੋ ਜਿਹੀ ਹੈ ਨਹੀਂ ਕਿਤੇ ਪੰਜਾਬ 'ਚ।
ਹਾਂ।
ਕਿਸੇ ਕੋਲ ਨਹੀਂ ਹੈ ਜਿਹੜੀ ਉਹ ਮਸ਼ੀਨ ਹੈ, ਆਪਣੇ ਉਰੇ ਮੰਗਾਈ ਵੀ ਹੈ।
ਠੀਕ ਹੈ।
ਤੇ ਕੱਲ੍ਹ ਨੂੰ ਕਰਾਂਗੇ ਆਪਾਂ, ਤਾਂ ਹੀ ਤਾਂ ਪੇਜ ਬਣਾਇਆ ਆਪਾਂ।
ਪੇਜ ਬਣਾਤਾ, ਫੋਲੋ ਕਰ ਲਿਓ।
ਆਪਾਂ ਚੁਆਈ ਪਾਇਆ ਕਰਾਂਗੇ ਡੰਗਰਾਂ ਦੀ।
ਚੁਆਈ ਪਾਇਆ ਕਰਨੀ ਹੈ, ਉਹ ਵੀ ਦੱਸਣਾ ਹੁਣ ਜ਼ਰੂਰੀ ਵੀ ਕਿਸੇ ਦਾ ਡਾਈਟ ਪਲਾਨ ਕਿਵੇਂ ਦਾ ਰੱਖਣਾ।
ਹਾਂ, ਉਹ ਦੱਸ ਦਾਂਗੇ, ਕੋਈ ਗੱਲ ਨਹੀਂ, ਜਿੰਨਾ ਆਪਾਂ ਨੂੰ ਪਤਾ
ਹੈ ਨਾ। ਬਿਮਾਰੀ ਸ਼ਮਾਰੀ ਤੋਂ ਕਿਵੇਂ ਬਚਾਉਣੇ ਆਪਾਂ ਨੇ ਪਸ਼ੂ, ਤੇ ਆਪਣਾ ਦੁੱਧ ਵਧਾਉਣ ਘਟਾਉਣ ਦਾ ਸੌ ਹਨਾ ਹੀਲੇ ਵਸੀਲੇ ਹੁੰਦੇ ਆ, ਕੀ ਹੁਣ ਡਾਈਟ ਤੇ ਹੀ ਡਿਪੈਂਡ ਆ ਸਾਰਾ ਪਸ਼ੂ ਵੀ ਆਪਣਾ।
ਮੱਝਾਂ ਦਾ ਇਹ ਹੈ ਨਾ ਵੀ ਲੋਕ ਮੱਝਾਂ ਘੱਟ ਰੱਖਦੇ ਆ, ਗਾਇਆਂ ਜ਼ਿਆਦਾ ਰੱਖਦੇ ਆ। ਮੱਝਾਂ ਦੀ ਧਾਰ ਨਹੀਂ ਨਾ ਨਿਕਲਦੀ, ਦੁੱਧ ਨਹੀਂ ਨਿਕਲਦਾ।
ਆ ਵੀ ਦੱਸੀਂ ਸਾਰਾ ਕੁਝ ਵੀ ਗਾਇਆਂ ਦੇ ਫਾਰਮ ਕਾਹਤੇ ਜ਼ਿਆਦਾ, ਮੈਸਾਂ ਦੇ ਕਾਹਤੇ ਘੱਟ?
ਧਾਰ ਕਰਕੇ, ਦੁੱਧ ਕਰਕੇ। ਜੇ ਉਹ ਹੱਥਾਂ ਨਾਲ ਕੱਢ ਲੈਣਗੇ ਯਾਰ, ਹੁਣ ਤਾਂ ਚੱਲ ਸ਼ਾਇਦ ਮੱਝਾਂ ਨੂੰ ਵੀ ਆਉਣ ਲੱਗ ਗਈਆਂ ਕਹਿੰਦੇ ਮਸ਼ੀਨਾਂ।
ਮਸ਼ੀਨਾਂ ਕਾਮਯਾਬ ਹੈਗੀਆਂ।
ਇੰਨੀਆਂ ਕਾਮਯਾਬ ਨਹੀਂ, ਆਪਣੇ ਬਾਹਰ ਬੂਰ ਤਾਂ ਹੈਗੀਆਂ, ਆਪਣੇ ਨਹੀਂ ਹਲੇ ਇੰਨੀਆਂ। ਪਰ ਅਸੀਂ ਆਪ ਹੱਥਾਂ ਨਾਲ ਮੱਝਾਂ ਦੀ ਧਾਰਾਂ ਕੱਢਦੇ ਆਂ।
ਤੁਸੀਂ ਲਿਆਉਂਗੇ ਮਸ਼ੀਨ?
ਨਹੀਂ ਯਾਰ, ਹਾਲੇ ਤਾਂ ਜਿੰਨਾ ਚਿਰ ਚੱਲਦੇ ਆ ਓਨਾ ਚਿਰ ਤਾਂ ਇੱਕਣ ਹੀ ਕੱਢਾਂਗੇ।
ਇੱਕਣ ਹੀ ਕੱਢਾਂਗੇ।
ਇਹਨਾਂ ਦਾ ਯਾਰ ਖਰਚਾ ਘੱਟ ਹੈ ਮੱਝਾਂ ਦਾ, ਗਾਇਆਂ ਦਾ ਪ੍ਰੋਬਲਮ ਬਹੁਤ ਆਉਣੀ ਹੈ।
ਜਿਹੜੀ ਥਣ
ਪਹਿਲਾਂ ਡਾਕਟਰੀ ਜ਼ਰੂਰੀ ਹੈ ਗਾਇਆਂ ਵਾਸਤੇ ਤਾਂ।
ਨਹੀਂ, ਜਿਹੜੀ ਮਸ਼ੀਨ ਆਪਾਂ ਦੁੱਧ ਕੱਢਣੇ ਵਾਲੀ, ਚੁਆਈ ਵਾਲੀ ਹੈ, ਉਹ ਥਣ ਵੀ ਤਾਂ ਖਰਾਬ ਕਰਦੀ ਹੈ?
ਨਹੀਂ ਨਹੀਂ, ਥਣ ਤਾਂ ਠੀਕ ਰੱਖਦੀ ਆ ਉਹ, ਖਰਾਬ ਥੋੜੀ ਕਰਦੀ ਆ।
ਅੱਛਾ, ਠੀਕ ਰੱਖਦੀ।
ਇਕੱਠੀ ਧਾਰ ਨਿਕਲਦੀ ਆ, ਇਕੱਠੀ ਨਿਕਲਦੀ ਆ ਉਹਦੇ ਨਾਲ ਧਾਰ ਚਾਰੇ ਥਣਾਂ ਦੀ।
ਠੀਕ ਹੈ।
ਉਹ ਤਾਂ ਵੈਸੇ ਸਫਾਈ ਵੀ ਰੱਖਦੇ ਆ, ਜਿਹੜਾ ਵੀ ਲਾਉਂਦਾ ਅਗਲਾ ਥਣ ਧੋ ਕੇ ਲਾਉਂਦਾ। ਚੰਗੀਆਂ ਗਾਇਆਂ ਲੋਕਾਂ ਕੋਲ ਯਾਰ। ਆਪਣੇ ਕਿੰਨੇ ਫਾਰਮ ਆ ਉਰੇ? ਦੋ, ਤਿੰਨ ਫਾਰਮ ਆ ਆਪਣੇ ਪੂਰੇ ਵਧੀਆ ਫਾਰਮ ਆ ਗਾਇਆਂ ਦੇ, 40 40।
ਹਾਂ, ਆਪਣੇ ਪਿੰਡ 'ਚ। ਜਾਣੀ ਮੈਂ ਮੱਝਾਂ ਦੇ ਥੋੜੇ ਜਿਹੇ ਘੱਟ ਨੇ ਫਿਰ ਵੀ।
ਮੱਝਾਂ ਤਾਂ ਜਦੇ ਜਿੰਨੇ ਕ ਆਪਣੇ ਲੋਕਾਂ ਦੇ ਆ, ਹੁਣ ਦੋ ਦੋ ਜਾਂ ਇੱਕ ਇੱਕ ਮੱਝ ਆ, ਜਾਂ ਹੁਣ ਖਤਮ ਹੀ ਕਰ ਲਈਆਂ ਲੋਕਾਂ ਨੇ।
ਖਤਮ ਹੀ ਕਰ ਲਈਆਂ ਲੋਕਾਂ।
ਜ਼ਿਆਦਾ ਲੋਕਾਂ ਨੇ ਤਾਂ ਖਤਮ ਹੀ ਕਰ ਲਈਆਂ।
ਬੜੇ ਘੱਟ ਰਹਿ ਗਏ।
ਆਪਣੇ ਪਿੰਡ 'ਚ ਤਾਂ ਥੋੜੇ ਕੁ ਘਰਾਂ ਕੋਲੇ ਆ, ਪੰਜ ਪੰਜ ਚਾਰ ਚਾਰ ਜਿਨ੍ਹਾਂ ਕੋਲ। ਆਪਣੇ ਕੋਲ ਤਾਂ ਸ਼ਾਇਦ ਜ਼ਿਲ੍ਹੇ 'ਚ ਸਭ ਤੋਂ ਜ਼ਿਆਦਾ ਹੋਣ।
ਸ਼ਾਇਦ। ਬਾਕੀ ਵੀਡੀਓ ਦੇਖ ਰਹੇ ਆਪਣੇ ਵੀਰ, ਹਾਂ, ਸਲਾਹ ਮਸ਼ਵਰਾ ਹੋ ਜਾਂਦਾ।
ਜੇ ਕਿਸੇ ਕੋਲ ਹੋਣਗੇ ਦੱਸਣਗੇ।
ਕੁਛ ਅਗਲਾ ਨਵਾਂ ਕਰਦਾ ਤਾਂ ਆਪਾਂ ਨੂੰ ਉਹ ਚੀਜ਼ ਬਾਰੇ ਜਾਣਕਾਰੀ ਮਿਲਦੀ ਹੈ। ਕੁਛ ਇੱਥੋਂ ਦੇਖ ਕੇ ਹੋ ਸਕਦਾ ਆਪਾਂ ਤੋਂ ਵੀ ਕਈ ਪਿੱਛੇ ਫਿਰਦੇ ਹੋਣ।
ਜਾਣੀ ਤੇ ਮੱਝਾਂ ਦਾ ਆ, ਨਵਾਂ ਵੀ ਕਰਨਾ ਬੰਦਾ ਕਰ ਸਕਦਾ, ਐਡਾ ਕੋਈ ਔਖਾ ਨਹੀਂ ਹੈ।
ਰਿਸਕ ਫੈਕਟਰ ਕਿੱਡਾ ਕੁ ਰਹਿੰਦਾ ਪਸ਼ੂਆਂ ਦੇ ਇਹਦੇ 'ਚ?
ਇਹ ਰਿਸਕ ਤਾਂ ਹੁਣ ਜੇ ਤੂੰ ਕਹੇਂ ਜੇ ਰੱਬ ਨੇ ਮਾੜੀ ਕਰਨੀ ਹੋਵੇ ਫਿਰ ਕਿਆ ਕਹਿਣਾ।
ਨਹੀਂ, ਕਹਿ ਦਿੰਦੇ ਵੀ ਵੀ ਸਾਹ ਵਾਲੀ ਚੀਜ਼ ਆ, ਕਈ ਡਰ ਜਾਂਦੇ ਆ ਵੀ ਯਾਰ ਸਾਹ ਵਾਲੀ ਚੀਜ਼
ਤਾਂ ਅੱਜ ਤੱਕ ਆਪਣਾ ਤਾਂ ਕੋਈ ਇਹੋ ਜਿਹਾ ਨਾ ਨੁਕਸਾਨ ਹੋਇਆ ਰੱਬ।
ਜਿਹੜਾ ਪਿੱਛੇ ਜੇ ਵਾਇਰਸ ਹੈ ਲੰਪੀ ਸਕਿਨ ਵਾਲਾ, ਬਚਾਓ
ਉਹ ਮੱਝਾਂ ਨੂੰ ਕੁਛ ਨਹੀਂ, ਉਹ ਆਪਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ ਉਹਦਾ, ਗਾਇਆਂ ਵਾਲਿਆਂ ਨੂੰ ਪ੍ਰੋਬਲਮ ਪਈ ਹੈ।
ਜਿਹੜਾ ਕਹਿੰਦੇ ਨੇ ਵੀ ਹਾਂ ਆਹ ਖੁਰਾਕ ਨਾ ਪਾਓ, ਉਹ ਨਾ ਪਾਓ, ਬਰਸੀਨ ਤੇ ਪਿੱਛੇ ਚੱਲਦਾ ਤਾਂ, ਹਾਂਜੀ, ਉਹਦੇ
ਨਹੀਂ, ਬਰਸੀਨ ਤਾਂ ਪਾਉਣਾ ਚਾਹੀਦਾ 2-3 ਮਹੀਨੇ 'ਚ, ਬਹੁਤ ਪ੍ਰੋਟੀਨ ਹੈ, ਜ਼ਰੂਰੀ ਹੈ। ਜੇ ਜ਼ਿਆਦਾ ਟਾਈਮ ਨਹੀਂ, ਹੁਣ ਅਚਾਰ ਤਾਂ ਲੋਕ ਤਾਂ ਪਾਉਂਦੇ ਆ ਨਾ ਵੀ ਵੱਢੇ ਨਹੀਂ ਜਾਂਦੇ।
ਤੁਹਾਡੇ ਤਾਂ ਅਚਾਰ ਥੋੜਾ ਟਾਈਮ ਹੀ ਕੱਢਦਾ ਹੋਣਾ।
ਅਸੀਂ 6-7 ਮਹੀਨੇ ਪਾ ਲੈਂਦੇ ਆ ਫਿਰ ਵੀ, ਪਰ ਉਹਦੇ 'ਚ ਵੀ ਅਸੀਂ ਇਹੋ ਜਿਹੇ ਤਰੀਕੇ ਨਾਲ ਪਾਉਂਦੇ ਆ ਵੀ ਡੰਗਰਾਂ ਦਾ ਕੋਈ ਨੁਕਸਾਨ ਨਾ ਹੋਵੇ।
ਉਹਦੇ 'ਚ ਵੀ ਫਿਰ ਤੁਸੀਂ ਨੁਕਸਾਨ ਨਾ ਹੋਵੇ। ਫਿਰ ਵਿੱਚ ਕੀ ਮਿਕਸ ਕਰਦੇ ਹੋ?
ਤੂੜੀ ਦੇ ਵਿੱਚ ਪਾ ਕੇ ਪਾਉਂਦੇ ਆ।
ਪਰਾਲੀ ਦਾ ਵੀ ਟੋਕਾ ਕਰਦੇ?
ਪਰਾਲੀ ਦਾ ਟੋਕਾ ਆਪਾਂ ਜ਼ਿਆਦਾ ਪਾਉਂਦੇ ਆ ਵੈਸੇ।
ਜ਼ਿਆਦਾਤਰ 11-21 ਦੀ।
ਕਹਿੰਦੇ ਪਰਾਲੀ ਦਾ ਟੋਕਾ ਖਰਾਬ ਕਰਦਾ ਹੁੰਦਾ ਵੀ।
ਨਹੀਂ ਨਹੀਂ ਯਾਰ, ਐਂ ਤਾਂ ਲੋਕ ਬਹੁਤ ਕੁਝ ਕਹਿੰਦੇ ਆ। ਹੁਣ ਕਿਸੇ ਦਾ ਯਾਰ ਆਪਣਾ ਸੈੱਟ ਆਪਾਂ ਤਾਂ ਉਹੀ ਦੱਸ ਸਕਦੇ ਆ ਨਾ। ਆਪਾਂ ਨੂੰ ਤਾਂ ਕਿੰਨੇ ਸਾਲ ਹੋ ਗਏ ਸਾਡੀ ਫੈਂਟ, ਹੁਣ ਲੋਕ ਕਹਿੰਦੇ ਫੈਂਟ ਘਟਦੀ ਐ ਪਰਾਲੀ ਨਾਲ। ਸਾਡੀ ਫੈਂਟ ਤੇ ਦੇਖ ਲਓ ਚੈੱਕ ਕਰਕੇ, ਸਾਰੇ ਪਿੰਡ ਨੂੰ ਪਤਾ ਜਿਹੜੇ ਪਾਉਂਦੇ ਆ। ਸਾਡੇ ਜਿੰਨੀ ਫੈਂਟ ਨਹੀਂ ਕਿਸੇ ਦੀ ਮੱਝਾਂ ਦੀ।
ਮਾੜੀ ਮੋਟੀ ਡਾਕਟਰੀ ਮਾੜੀ ਮੋਟੀ
ਇੰਨੇ ਦੁੱਧ ਦੀ ਕਰ ਲੈਂਦੇ ਆ ਯਾਰ, ਮਾੜੀ ਮੋਟੀ ਕਾਹਨੂੰ, ਪੂਰੀ ਓ ਕਰਦੇ ਆ।
ਸਾਰੀ ਗੱਲ ਅੱਛਾ।
ਹੌਲੀ ਹੌਲੀ
ਵੀ ਜੇ ਕਿਸੇ ਨੂੰ ਕੋਈ ਬੁਖਾਰ ਜਾਂ ਕੁਝ ਹੋਰ ਹੈ?
ਬੁਖਾਰ ਬਖੂਰ ਤਾਂ ਆਮ ਗੱਲਾਂ, ਹੋਰ ਉਹ ਤੋਂ ਵੀ ਅੱਗੇ ਕਰ ਲੈਂਦੇ ਆ, ਇਹੋ ਜਿਹੀ ਗੱਲ।
ਵੀ ਜਾਣੀ ਯਾਰ ਪੂਰਾ ਡਾਕਟਰੀ 'ਚ ਹੁਣ ਵੜ ਗਏ ਵੀ ਹਾਂ ਵੀ ਇਹਦੇ ਜਿੰਨਾ ਤੋਂ ਟਾਈਮ ਧੰਦੇ 'ਚ
ਡਾਕਟਰ ਆਪਾਂ ਨੂੰ ਛੇਤੀ ਲੋੜ ਨਹੀਂ ਪੈਂਦੀ।
ਅਸੀਂ ਬੁਲਾ ਸਕਦੇ ਹਾਂ।
ਹਾਂ ਹਾਂ, ਬਿਲਕੁਲ।
<laughs> ਨਹੀਂ, ਦੇਖ ਆਪਾਂ ਨੂੰ ਫਾਇਦਾ ਹੋ ਗਿਆ, ਬੰਨੇ ਚੰਨੇ ਆ ਨਾ, ਵੀਡੀਓ ਦੇਖਣਗੇ ਵੀ ਡਾਕਟਰ ਸਾਹਿਬ ਆਪਣੇ ਵਿੱਚ ਹੈਗੇ ਆ। ਜਿੰਨਾ ਟਾਈਮ ਆਪਾਂ ਨੂੰ ਧੰਦੇ ਦੀ ਨੌਲੇਜ ਨਹੀਂ ਹੋਊਗੀ, ਓਨਾ ਟਾਈਮ ਆਪਾਂ ਘਾਟਾ ਖਾਂਦੇ ਰਹਾਂਗੇ, ਇਹ ਗੱਲ।
ਹਾਂ, ਨੌਲੇਜ ਬਹੁਤ ਜ਼ਰੂਰੀ ਹੈ। ਫਿਰ ਤਾਂ ਯਾਰ ਜੇ ਨੌਲੇਜ ਨਹੀਂ ਹੈਗੀ, ਫਿਰ ਤਾਂ ਜੇ ਡੰਗਰ ਨੇ ਦੁੱਧ ਕਿੰਨਾ ਦਿੱਤਾ, ਦਾਣਾ ਕਿੰਨਾ ਪਿਆ।
ਹੁਣ ਮੈਨੂੰ ਨੌਲੇਜ ਨਹੀਂ, ਹੁਣ ਮੈਨੂੰ ਨੌਲੇਜ ਨਹੀਂ, ਮੈਂ ਮੱਝਾਂ ਰੱਖ ਲਾਂ, ਕੱਲ੍ਹ ਨੂੰ ਮੇਰੀ ਮੱਝ ਬਿਮਾਰ ਹੋ ਗਈ ਮੰਨ ਲੈ, ਮੈਂ ਡਾਕਟਰ ਸੱਦੂੰਗਾ, ਮੈਨੂੰ ਕੀ ਪਤਾ ਵੀ ਇਹਦਾ ਕੀ ਹਿਸਾਬ ਕਿਤਾਬ ਹੈ, ਕਿੰਨਾ ਖਰਚਾ ਕਿੰਨਾ ਨਹੀਂ ਹੈਗਾ। ਮੈਨੂੰ ਤਾਂ ਜਿੰਨੇ ਮੰਗੂ ਮੈਨੂੰ ਦੇਣੇ ਪੈਣੇ ਆ।
ਬਿਲਕੁਲ।
ਹੈਨਾ?
ਹੁਣ ਅਸੀਂ ਚੱਲ ਕੰਬਾਈਨਾਂ ਦਾ ਕੰਮ ਕਰਦੇ ਆਂ।
ਤੁਹਾਨੂੰ ਉਹਦੀ ਨੌਲੇਜ ਆ ਪੂਰੀ।
ਉਹਦੀ ਨੌਲੇਜ ਹੈ ਸਾਨੂੰ ਪਤਾ। ਹੁਣ ਮੰਨ ਲੈ ਕਿਸੇ ਬਾਣੀਏ ਨੂੰ ਕਹਿ ਦਈਏ ਆਪਾਂ ਵੀ ਤੂੰ ਕੰਬਾਈਨਾਂ ਪਾ ਲੈ, ਉਹਨੂੰ ਜਾਂ ਬੈਰਿੰਗ ਪੱਟਣੇ ਨਹੀਂ ਆਊਗਾ, ਫੇਲ ਹੀ ਹੋਊਗਾ ਕੰਮ। ਸਿਸਟਮ ਦੀ ਨੌਲੇਜ ਜ਼ਰੂਰੀ ਹੈ ਆਪਾਂ ਨੂੰ।
ਸ਼ੌਂਕ ਵੀ ਚਾਹੀਦਾ ਨਾ, ਨੌਲੇਜ ਤਾਂ ਤਾਂ ਹੀ ਫਾਇਦਾ ਲੈ ਕੇ ਨਾ ਜੇ ਸ਼ੌਂਕ ਹੋਊਗਾ।
ਸ਼ੌਂਕ।
ਜੇ ਕੱਲੀ ਨੌਲੇਜ ਲੈ ਲਈ ਵੀ ਹਾਂ ਡੰਗਰ ਜਿੱਥੇ ਮਰਜ਼ੀ ਖੜੇ ਆ, ਕੱਖ ਪਾਏ ਨਹੀਂ, ਫਿਰ ਕਿਆ ਫਾਇਦਾ?
ਬਸ ਬਸ, ਬਿਲਕੁਲ। ਨਹੀਂ, ਬਾਕੀ ਮਿਹਨਤ ਬਹੁਤ ਆ ਤੁਹਾਡੀ ਤੇ ਬਾਕੀ
ਮਿਹਨਤ ਹੁਣ ਦੇਖ ਤੂੰ ਉੱਥੇ ਤੇ ਲੈ ਕੇ ਉਹ ਤੱਕ ਆਪਣਾ ਹੀ ਘਰ ਆ ਸਾਰਾ।
ਹਾਂ, ਉਹ ਪ੍ਰਾਪਰਟੀ ਚੰਗੀ ਮੰਨਦੇ ਹੋ ਵੀ ਮੱਝਾਂ ਦੇ ਸਿਰ ਤੇ?
ਆਪਣੀ ਓ ਆ ਗਈ ਇੱਧਰ। ਹਾਂ,
ਹਨਾ, ਸਭ ਕੁਝ ਹੈਗਾ ਆਪਣਾ, ਪ੍ਰੋਫਿਟ ਹੈਗਾ।
ਹੁਣ ਇੰਨੀ ਪ੍ਰਾਪਰਟੀ ਤਾਂ ਪ੍ਰਾਪਰਟੀ ਹੈ।
ਨਹੀਂ, ਖੇਤੀ ਤਾਂ ਇੰਨਾ ਪ੍ਰੋਫਿਟ ਹੈ ਨਹੀਂ।
ਚਲੋ ਫਿਰ ਵੀ ਠੀਕ ਹੈ ਖੇਤੀ ਵੀ।
ਉਹ ਵੀ ਹੁਣ ਵਾਇਰਸਾਂ ਦਾ ਸ਼ਿਕਾਰ ਹੋ ਰਹੀਆਂ ਨੇ ਅੱਗੇ ਅੱਗੇ। ਆਪਾਂ ਹੁਣ ਜਿਵੇਂ ਦੇਖਦੇ ਹਾਂ ਘੜੀ 'ਚ ਕੋਈ ਆ ਜਾਂਦਾ ਆ, ਹੁਣੇ ਸਾਲ ਕੁ ਦੀ ਫਸਲ ਹੋਈ ਹੈ ਜੱਜ।
ਜੇ ਆਪਾਂ ਨਾ ਆਪਣਾ ਦੁੱਧ ਕਦੇ ਨਹੀਂ ਲਾਉਂਦੇ ਵੀ ਅਸੀਂ ਘਰੇ ਵੀ ਦੁੱਧ ਪੀਂਦੇ ਆ।
ਹਾਂ।
ਅਸੀਂ ਸਾਰੇ ਚੱਲ ਵਧੀਆ ਪੀਂਦੇ ਆ ਦੁੱਧ। ਕਈ ਲੋਕ ਨਹੀਂ ਵੀ ਪੀਂਦੇ। ਹੁਣ ਦੁੱਧ, ਦਹੀਂ, ਲੱਸੀ ਅੱਧਾ ਪਿੰਡ ਲੈ ਜਾਂਦਾ ਆਪਣੇ ਤੋਂ।
ਬਿਲਕੁਲ, ਹਾਂ, ਲੱਸੀ ਦਾ
ਸਪੈਸ਼ਲ। ਮੈਂ ਕਹਿੰਦਾ ਟੀਚਰਾਂ ਤੋਂ ਲੈ ਕੇ ਕੋਈ ਇਹੋ ਜਿਹਾ ਨਹੀਂ ਜਿਹੜਾ ਮੁੜ ਕੇ ਜਾਵੇ।
ਤੇ ਹੁਣ ਆਪਾਂ ਅੱਗੇ ਬਲੌਗ ਬਣਾਵਾਂਗੇ ਹੋਰ ਤੇ ਉਹਦੇ ਚ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਚੈਨਲ ਨਵਾਂ ਬਣਾਇਆ ਖਾਬੜਾ ਡੇਅਰੀ ਫਾਰਮ ਦੇ ਨਾਮ ਤੇ।
ਮੇਰੇ ਵਾਲਾ ਚੈਨਲ ਦੱਸ ਦਈਏ ਆਪਾਂ।
ਤੇ ਬਾਕੀ ਨਾ ਅੱਗੇ ਜਿਹੜਾ ਆਪਾਂ ਬਲੌਗ ਬਣਾਵਾਂਗੇ ਉਹਦੇ ਚ ਆਪਾਂ ਦੁੱਧ ਬਾਰੇ ਦੱਸਾਂਗੇ ਵੀ ਦੁੱਧ ਦੀ ਮਿਲਾਵਟ ਹਨਾ, ਵੀ ਉਹਦੀ ਜਿਹੜੀ ਆਪਣੀ ਫੈਟ ਹੈ ਉਹਨੂੰ ਕਿਵੇਂ ਵਧਾਉਣਾ ਆਪਾਂ ਨੇ, ਕੀ ਕੀ ਡਾਈਟ ਪਲਾਨ ਹੁੰਦਾ ਮੱਝਾਂ ਦਾ ਹਨਾ, ਮੱਝਾਂ ਤੇ ਪਰ ਮੱਝ ਦਾ ਹਿਸਾਬ ਕਿਤਾਬ ਲਾਈਏ ਆਪਾਂ, ਖਰਚਾ ਕਿੰਨਾ ਕੁ ਲੈ ਲੈਂਦੀ ਹੈ ਜਾਣੀ ਸਾਲ ਚ ਨੂੰ ਜਾਂ 6 ਮਹੀਨੇ ਦਾ, ਕੁਝ ਵੀ ਜਿਵੇਂ ਵੀ ਹੈ ਨਾ, ਕ੍ਰਾਈਟੀਰੀਆ ਹੋਊਗਾ, ਉਹ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ।
ਸਾਰਾ ਦੱਸ ਦਾਂਗੇ।
ਤੇ ਆ ਬਾਕੀ ਮਸ਼ੀਨ ਦਾ ਆਪਾਂ ਰਿਵਿਊ ਕਰਾਂਗੇ 2-4 ਦਿਨਾਂ ਦੇ ਵਿੱਚ। ਹਲੇ ਅੱਜ ਲੈ ਕੇ ਗਏ ਤੇ ਉਹ ਮਸ਼ੀਨ ਗੜਦੀ ਤੀ, ਥੋੜਾ ਜਿਹਾ ਨਰਮ ਤਾ, ਪਾਣੀ ਲਾਇਆ ਤਾਂ ਕਰਕੇ ਮਸ਼ੀਨ ਖੜੀ ਵੀ ਹਲੇ
ਧੁੱਪ ਨਿਕਲਣ, ਕੱਲ੍ਹ ਨੂੰ ਆਪਾਂ ਦੂਈ ਦਿਖਾਉਣੇ ਆ ਕੱਲ੍ਹ ਨੂੰ।
ਦੋ, ਹਾਂ, ਕੱਲ੍ਹ ਨੂੰ ਟੋਕੇ ਵਾਲੀ ਦਿਖਾਵਾਂਗੇ।
ਬਹੁਤ ਘੈਂਟ ਚੀਜ਼ ਦਿਖਾਵਾਂਗੇ।
ਹਾਂ, ਬਿਲਕੁਲ।
ਫਾਰਮ ਵਾਲੇ।
ਤੇ ਬਾਕੀ ਜਿਹੜੇ ਸੱਜਣ ਵੀਰ ਆਪਣੇ ਨਵੇਂ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਖਾਬੜਾ ਡੇਅਰੀ ਫਾਰਮ ਨੂੰ ਵੀ ਸਬਸਕ੍ਰਾਈਬ, ਫੋਲੋ ਕਰ ਲਿਓ ਫੇਸਬੁੱਕ ਤੇ। ਤੇ ਠੀਕ ਹੈ ਜੀ, ਬਾਕੀ ਕੋਈ ਹੋਰ ਸਾਡੇ ਕੋਲੋਂ ਰਹਿ ਗਿਆ ਕੁਝ, ਸਾਨੂੰ ਕਮੈਂਟ ਬਾਕਸ 'ਚ ਦੱਸਿਓ, ਜਾਣਕਾਰੀ ਦਿੰਦੇ ਰਹਾਂਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ।
ਵਧੀਆ ਵਧੀਆ ਵੀਡੀਓ ਦਿਖਾਇਆ ਕਰਾਂਗੇ।
ਤੇ ਅੱਗੇ ਤੁਸੀਂ ਜੋ ਕੁਝ ਪੁੱਛਣਾ ਚਾਹੁੰਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣਾ ਮਤਲਬ ਕੁਝ ਵੀ ਲਿਖ ਕੇ ਸਾਨੂੰ ਦੱਸ ਸਕਦੇ ਹੋ।
ਨਾਲੇ ਅਸੀਂ ਵੀ ਮਤਲਬ ਬਿਲਕੁਲ ਸਫਲ ਇਸ ਟਾਈਮ ਸਫਲ ਪਸ਼ੂ ਪਾਲਕ ਐਂ ਨਹੀਂ ਹੈਗਾ ਵੀ ਅਸੀਂ ਹੁਣ ਕੰਮ ਕਰਿਆ, ਅਸੀਂ 20-22 ਸਾਲ ਦੇ ਕਰ ਰਹੇ ਹਾਂ।
ਹਾਂ, ਬਿਲਕੁਲ। ਤਜਰਬਾ ਬਹੁਤ ਪੁਰਾਣਾ ਹੈ।
ਜਿੰਨਾ ਕੁ ਸਾਨੂੰ ਤਜਰਬਾ ਅਸੀਂ ਓਨਾ ਕੁ ਦੱਸੂਗੇ ਹਰੇਕ ਨੂੰ।
ਜੀ ਜੀ ਜੀ।
ਵੀ ਕੋਈ ਹੋਰ ਲੱਗੇ।
ਬਿਲਕੁਲ, ਬਿਲਕੁਲ, ਬਿਲਕੁਲ। ਸੋ ਠੀਕ ਹੈ ਜੀ।
ਦੁੱਧ ਤਾਂ ਪਹਿਲੇ ਨਹੀਂ ਪੂਰਾ।
ਬਾਕੀ
ਦੁੱਧ ਦਾ ਬਹੁਤ ਘੱਟ ਹੈ, ਦੁੱਧ ਲੋਕਾਂ ਨੂੰ ਚੰਗਾ ਮਿਲਦਾ ਕਿੱਥੇ ਆ? ਆਹ ਹੁਣ ਤੁਹਾਡੇ ਖੜੇ ਖੜੇ ਦੋ ਬੰਦੇ ਮੁੜ ਲਏ ਜਿਨ੍ਹਾਂ ਨੇ ਖੋਆ ਕੱਢਣਾ। ਆਪਣੇ ਤੋਂ ਬਿਨਾਂ ਕਿਸੇ ਕੋਲ ਦੁੱਧ ਨਹੀਂ ਖੋਏ ਵਾਲਾ।
ਫੇਰ
ਸਾਰੇ ਪਿੰਡ 'ਚ ਤੁਹਾਨੂੰ ਤਾਂ ਪਤਾ ਹੁਣ ਪਿੰਡ ਦੇ ਆ, ਬਾਕੀ ਵੀ ਸਭ ਨੂੰ ਪਤਾ ਹੈ, ਕੋਈ ਪਿੰਡ ਦਾ ਨਹੀਂ ਅਗਲਾ ਥੱਲੇ ਕਮੈਂਟ ਹੀ ਕਰੂਗਾ ਵੀ ਝੂਠ ਬੋਲਦੇ ਆ।
ਬਾਕੀ ਕੋਸ਼ਿਸ਼ ਕਰਿਆ ਕਰਾਂਗੇ ਹੁਣ ਆਪਾਂ ਮੰਡੀ 'ਚ ਵੀ ਜਾਇਆ ਕਰਨਾ, ਕਿਸੇ ਖਰੀਦ ਵੇਚ ਦੀ ਵੀ ਆਪਾਂ ਵੀਡੀਓ ਪਾਇਆ ਕਰਾਂਗੇ।
ਤੁਹਾਨੂੰ ਅਸਾਰ ਦੀਆਂ ਵੀਡੀਓ ਦਿਖਾਇਆ ਕਰਾਂਗੇ, ਮੱਝਾਂ ਲੈ ਕੇ ਆਇਆ ਕਰਾਂਗੇ।
ਹੁਣ ਜਾਇਆ ਕਰਨਾ ਮੈਂ ਵੀ ਨਾਲ, ਤੇ ਹੁਣ ਮੱਝਾਂ ਦੇ ਵਪਾਰ 'ਚ ਵੀ ਵੜੀਏ ਥੋੜਾ ਥੋੜਾ। ਹੁਣ ਕੰਬਾਈਨਾਂ ਟਰੈਕਟਰ ਛੱਡ ਦੇਣੇ ਆਪਾਂ ਨੇ, ਹੈਨਾ? ਸੋ ਠੀਕ ਉਹ ਵੀ ਹਾਂ ਨਾ, ਮਤਲਬ ਵੀਡੀਓ ਦੇ ਪੱਖ 'ਚ ਆਪਾਂ ਥੋੜਾ ਜਿਹਾ ਕਿ ਹੁਣ ਸਾਈਡ 'ਚ ਨੂੰ ਲੰਘੀਏ ਆਪਾਂ ਹੋਰ, ਤੇ ਮੱਝਾਂ ਦਾ ਵੀ ਦਿਖਾਇਆ ਕਰਨਾ, ਮੱਝਾਂ ਗਾਵਾਂ ਦਾ ਆਪਾਂ ਜਿੰਨਾ ਕੁ ਹੋ ਸਕਿਆ ਇਹ ਵੀਡੀਓ ਦੇ ਵਿੱਚ ਲਿਆ ਕਰਾਂਗੇ।
ਉਹ ਵੀ ਰੱਖਣੇ ਆ।
ਸੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਨਾਲ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, ਸਤਿ ਸ੍ਰੀ ਅਕਾਲ।
ਚਲੋ ਆ ਜਾ।